ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਹੋ ਤੁਸੀਂ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Beyond the Headlines with Mandeep Punia. Programme ਦੇ ਵਿੱਚ ਸੀਨੀਅਰ ਪੱਤਰਕਾਰ MANDEEP PUNIA ਜੀ ਦਾ ਸਾਥ ਹੁੰਦਾ ਹੈ। ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਖਬਰਾਂ ਦਾ ਵਿਸ਼ਲੇਸ਼ਣ ਉਹਨਾਂ ਦੇ ਕੋਲੋਂ ਲਈਦਾ। ਕਰਦੇ ਹਾਂ ਉਹਨਾਂ ਦਾ ਸਵਾਗਤ। ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਜੀ ਸ਼ੁਕਰੀਆ, ਸਤਿ ਸ੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਖਬਰਾਂ ਦਾ ਰੁੱਖ ਜੇਕਰ ਆਪਾਂ ਕਰੀਏ ਤਾਂ ਸਭ ਤੋਂ ਪਹਿਲੀ ਖਬਰ ਜੇਕਰ ਲਈਏ ਰਸ਼ੀਆ ਦੇ, ਰਸ਼ੀਆ ਤੋਂ ਸ਼ਾਸਕ ਉੱਥੋਂ ਦੇ ਡਿਕਟੇਟਰ ਕਹਿ ਲਓ, ਪਰ ਉਹਨਾਂ ਦੀ ਭਾਸ਼ਾ 'ਚ ਕੁਝ ਹੋਰ ਨੇ। ਪੁਤਿਨ ਹੁਣੀ ਭਾਰਤ ਆਏ ਨੇ। ਭਾਰਤ ਦੇ ਦੌਰੇ ਤੇ ਏਅਰਪੋਰਟ ਤੇ ਰੈੱਡ ਕਾਰਪੇਟ ਉਹਨਾਂ ਦਾ ਵਿਛਾ ਕੇ ਸਵਾਗਤ ਕੀਤਾ ਗਿਆ ਹੈ। ਖੁਦ ਮੋਦੀ ਹੋਣੀ ਰਿਸੀਵ ਕੀਤਾ ਉਹਨਾਂ ਨੂੰ।
ਹਾਂਜੀ, ਅੱਜ ਰੂਸ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਵਲਾਦੀਮੀਰ ਪੁਤਿਨ, ਉਹ ਇੰਡੀਆ ਪਹੁੰਚੇ ਨੇ। ਮੋਦੀ ਉਹਨਾਂ ਨੇ ਅੱਜ ਏਅਰਪੋਰਟ ਤੇ ਉਹਨਾਂ ਨੂੰ ਰਿਸੀਵ ਕੀਤਾ ਹੈ ਤੇ ਦੋਵੇਂ ਆਗੂ ਇੱਕੋ ਗੱਡੀ 'ਚ ਬਹਿ ਕੇ ਏਅਰਪੋਰਟ ਤੋਂ ਰਵਾਨਾ ਹੋਏ ਨੇ। ਦੋਵਾਂ ਨੇ ਇੱਕ ਦੂਜੇ ਨਾਲ ਗਲੇ ਲਾਇਆ ਗਾ। ਤੇ ਰਸ਼ੀਆ ਯੂਕਰੇਨ ਦੀ ਜੰਗ ਤੋਂ ਬਾਅਦ ਇਹ ਪੁਤਿਨ ਦਾ ਪਹਿਲਾ ਇੰਡੀਆ ਦਾ ਦੌਰਾ ਹੈਗਾ। ਤੇ ਰਾਤ ਨੂੰ ਹੁਣ ਨਰਿੰਦਰ ਮੋਦੀ ਇੱਕ ਪ੍ਰਾਈਵੇਟ ਡਿਨਰ ਦੀ ਮੇਜ਼ਬਾਨੀ ਕਰ ਰਹੇ ਹੋਣਗੇ, ਉਹ ਹੋਸਟ ਹੈਗੇ ਅੱਜ, ਤੇ ਪੁਤਿਨ ਨੂੰ ਅੱਜ ਡਿਨਰ ਖਵਾ ਰਹੇ ਹੋਣਗੇ। ਤੇ ਉਹਨਾਂ ਦੇ ਨਾਲ ਜਿਹੜੇ ਪੁਤਿਨ ਹੈ, ਉਹਨਾਂ ਦੇ ਨਾਲ ਉਹਨਾਂ ਦੇ ਡਿਪਟੀ ਪ੍ਰਾਈਮ ਮਿਨਿਸਟਰ ਡੈਨਿਸ ਮਾਂਤੂਰੋਵ ਵੀ ਆਏ ਨੇ, ਡਿਫੈਂਸ ਮਿਨਿਸਟਰ ਵੀ ਆਏ ਨੇ ਤੇ ਐਗਰੀਕਲਚਰ ਮਿਨਿਸਟਰ ਦਿਮਿਤਰੀ ਪੈਟਰੋਵ ਵੀ ਆਏ ਨੇ। ਤੇ ਅੱਜ ਇੱਕ ਗ੍ਰੈਂਡ welcome ਉਹਨਾਂ ਦਾ ਕੀਤਾ ਗਿਆ ਹੈਗਾ ਤੇ ਸ਼ਡਿਊਲ ਵੀ ਜਾਰੂ ਜਾਰੀ ਹੋਇਆਗਾ ਅੱਜ, ਮਤਲਬ ਹੁਣ ਡਿਨਰ ਸਟਾਰਟ ਹੋ ਚੁੱਕਿਆ ਹੋਗਾ ਤੇ ਨੌ ਕੁ ਵਜੇ ਰਾਤ ਨੂੰ ਰਾਸ਼ਟਰਪਤੀ ਭਵਨ 'ਚ ਪੁਤਿਨ ਜਾਣਗੇ, ਉੱਥੇ ਗਾਰਡ ਆਫ ਓਨਰ ਦਿੱਤਾ ਜਾਊਗਾ। ਦਸ ਵਜੇ ਉਹ ਮਹਾਤਮਾ ਗਾਂਧੀ ਦੇ ਰਾਜ ਜਿਹੜੀ ਸਮਾਧੀ ਹੈਗੀ ਆ ਰਾਜਘਾਟ, ਉਹਦੇ 'ਚ ਜਾਣਗੇ ਤੇ ਸਮਾਧੀ ਤੇ ਫਿਰ ਉਹਨਾਂ ਨੂੰ ਸ਼ਰਧਾਂਜਲੀ ਦੇਣਗੇ। ਗਿਆਰਾਂ ਵਜੇ ਰਾਤ ਨੂੰ ਹੈਦਰਾਬਾਦ ਹਾਊਸ 'ਚ ਉਹ ਇੰਡੀਆ ਰੂਸ ਸਮਿਟ ਜਿਹੜੀ ਹੋਣੀ ਹੈ ਉਹਦੇ 'ਚ ਸ਼ਾਮਿਲ ਰਹਿਣਗੇ। ਤੇ ਜੇ ਅਗਲੀ ਜੇ ਆਪਾਂ ਗੱਲ ਕਰੀਏ ਤਾਂ ਮਤਲਬ ਚਾਰ ਵਜੇ ਫਿਰ ਕੱਲ੍ਹ ਨੂੰ ਹੈਦਰਾਬਾਦ ਹੈਦਰਾਬਾਦ ਹਾਊਸ 'ਚ ਜਿਹੜੀ ਬਿਜ਼ਨਸ ਫੋਰਮ ਦੀ ਮੀਟਿੰਗ ਹੈ ਉਹਨੂੰ ਉਹ ਸੰਬੋਧਿਤ ਕਰਨਗੇ। ਫਿਰ ਉਸ ਤੋਂ ਇਲਾਵੇ ਜਿਹੜਾ ਇੰਡੀਆ ਦਾ ਤੇ ਰਸ਼ੀਆ ਦਾ ਬਿਜ਼ਨਸ ਲੀਡਰਸ ਨਾਲ ਜਿਹੜੀ ਮੁਲਾਕਾਤ ਹੈ ਉਹ ਕੱਲ੍ਹ ਦੇਖਣ ਨੂੰ ਮਿਲੂਗੀ। ਤੇ ਸਟੇਟ ਡਿਨਰ ਫਿਰ ਕੱਲ੍ਹ ਜਿਹੜੇ ਇੰਡੀਆ ਦੇ ਰਾਸ਼ਟਰਪਤੀ ਨੇ ਦ੍ਰੋਪਦੀ ਮੁਰਮੂ, ਉਹ ਕੱਲ੍ਹ ਦੇਣਗੇ। ਯਾਨੀ ਕਿ ਅੱਜ ਨਰਿੰਦਰ ਮੋਦੀ ਦਾ ਅੱਜ ਦਾ ਦਿਨ ਹੈਗਾ, ਕੱਲ੍ਹ ਉਹ ਰਾਸ਼ਟਰਪਤੀ ਹੋਣਾ ਤਾਂ ਇਹ ਚਾਹੀਦਾ ਸੀਗਾ, ਅੱਜ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਹੋਣੀ ਚਾਹੀਦੀ ਸੀ ਅੱਗੇ, ਪਰ ਨਰਿੰਦਰ ਮੋਦੀ ਨੇ ਆਪ ਉਹ ਸਾਰਾ ਕਹਿ ਲਈਏ ਕਿ ਸਟੇਜ ਲੈ ਲਿਆ ਗਾ। ਤੇ ਲਗਾਤਾਰ ਆਪਾਂ ਕਹਿ ਲਈਏ ਕਿ ਪੁਤਿਨ ਨੂੰ ਲੈ ਕੇ ਅਲੱਗ-ਅਲੱਗ ਕਿਸਮ ਦੀ ਚੀਜ਼ਾਂ ਕੱਢੀਆਂ ਜਾ ਰਹੀਆਂ ਨੇ ਕਿ ਉਹ ਜਿਹੜੇ ਆਏ ਨੇ ਉਹਦੇ ਅੱਡ ਅੱਡ ਮਤਲਬ ਕੱਢੇ ਜਾ ਰਹੇ ਨੇ। ਇਸ ਤੋਂ ਪਹਿਲੇ ਜੇ ਆਪਾਂ ਗੱਲ ਕਰ ਲਈਏ ਤੇ ਜਿਹੜੇ ਪੁਤਿਨ ਹੈਗੇ ਆ ਉਹ ਸੰਨ ਦੋ ਹਜ਼ਾਰ 'ਚ ਆਏ ਸੀ, ਫਿਰ ਦੋ ਹਜ਼ਾਰ ਚਾਰ 'ਚ ਆਏ, ਫਿਰ ਦੋ ਹਜ਼ਾਰ ਸੱਤ 'ਚ ਆਏ, ਦੋ ਹਜ਼ਾਰ ਬਾਰਾਂ 'ਚ ਆਏ, ਚੌਦਾਂ 'ਚ, ਸੋਲਾਂ 'ਚ, ਅਠਾਰਾਂ 'ਚ ਤੇ ਫਿਰ ਇੱਕੀ 'ਚ ਕੋਵਿਡ ਦੇ ਦੌਰਾਨ। ਹੁਣ ਪੱਚੀ 'ਚ ਆਏ ਨੇ, ਯਾਨੀ ਕਿ ਆਫਟਰ ਰਸ਼ੀਆ ਯੂਕਰੇਨ ਜੰਗ ਤੋਂ ਬਾਅਦ ਹੁਣ ਆਏ ਨੇ ਚਾਰ ਸਾਲ ਬਾਅਦ। ਤੇ ਦੇਖਦੇ ਹਾਂ ਕਿਵੇਂ ਚੀਜ਼ਾਂ ਬਣਦੀਆਂ ਨੇ ਅੱਗੇ।
ਬਹੁਤ ਸਾਰੇ ਆਪਾਂ ਕਹਿ ਲਈਏ ਕਿ ਇਹਦੇ ਮਤਲਬ ਕੱਢੇ ਜਾ ਰਹੇ ਨੇ, ਖਾਸ ਕਰ ਖਾਸ ਕਰ ਬਿਜ਼ਨਸ ਐਂਗਲਸ ਤੋਂ ਅਮਰੀਕਾ ਨੂੰ ਲੈ ਕੇ ਵੀ ਕਈ ਸਾਰੇ ਮਤਲਬ ਕੱਢੇ ਜਾ ਰਹੇ ਨੇ। ਦੇਖਦੇ ਹਾਂ ਕਿ ਕਿਵੇਂ ਮੁਲਾਕਾਤ ਰਹਿੰਦੀ ਹੈ। ਤੇ ਹਾਲਾਂਕਿ ਇੰਡੀਆ ਰਸੀਆ ਤੋਂ ਅੱਜਕੱਲ੍ਹ ਤੇਲ ਖਰੀਦਣਾ ਘੱਟ ਕਰ ਚੁੱਕਿਆ ਗਾ, ਉਹ ਵੀ ਮੈਂ ਮਤਲਬ ਆਪਣੇ ਬੁਲੇਟਿਨ 'ਚ ਉਹਦਾ ਜ਼ਿਕਰ ਕੀਤਾ ਹੈਗਾ। ਹੁਣ ਦੇਖਦੇ ਹਾਂ ਕਿ ਇਹ ਜਿਹੜੀ ਵਿਜ਼ਿਟ ਹੈ ਪੁਤਿਨ ਦੀ, ਉਹ ਕੀ ਗੁਲ ਖਿਲਾਊਗੀ ਸਾਊਥ ਏਸ਼ੀਆ 'ਚ, ਕਿਸ ਕਿਸਮ ਨਾਲ ਚੀਜ਼ਾਂ ਹੋਣਗੀਆਂ। ਉਹ ਕੱਲ੍ਹ ਆਪਾਂ ਜ਼ਰੂਰ, ਅੱਜ ਮੈਂ ਰਾਤ ਨੂੰ ਇਹ ਮੇਰਾ ਕੰਮ ਰਹੂਗਾ ਕਿ ਅੱਜ ਅਤੇ ਕੱਲ੍ਹ ਮੈਂ ਸਾਰਾ ਇਹ ਰੀਡ ਕਰਾਂਗਾ ਕਿ ਇੰਟਰਨੈਸ਼ਨਲ ਮੀਡੀਆ ਕੀ ਲਿਖ ਰਹੀ ਹੈ, ਇਹਦੇ ਜੀ ਜੀਓ ਪੋਲੀਟੀਕਲ ਕੀ ਮਾਇਨੇ ਨੇ। ਕੱਲ੍ਹ ਦੇ ਬੁਲੇਟਿਨ 'ਚ ਆਪਾਂ ਇਸ ਬਾਰੇ ਜ਼ਰੂਰ ਜ਼ਿਕਰ ਕਰਾਂਗੇ ਤੇ ਇਹਦਾ ਐਨਾਲਿਸਿਸ ਵੀ ਕਰਾਂਗੇ ਕਿ ਪੁਤਿਨ ਦੀ ਜਿਹੜੀ ਇੰਡੀਆ 'ਚ ਵਿਜ਼ਿਟ ਹੈ ਉਹਦੇ ਕੀ ਮਾਇਨੇ ਨੇ।
ਜੀ ਜੀ ਉਧਰ ਇਸੇ ਵਿਜ਼ਿਟ ਨੂੰ ਲੈ ਕੇ ਜੇਕਰ ਆਪਾਂ ਗੱਲ ਰਾਹੁਲ ਗਾਂਧੀ ਹੁਣਾਂ ਦੀ ਸੁਣੀਏ, ਉਹ ਕਹਿੰਦੇ ਨੇ ਵੀ ਵਿਦੇਸ਼ੀ ਮਹਿਮਾਨਾਂ ਦੇ ਨਾਲ ਮਿਲਣ ਨਹੀਂ ਦਿੰਦੀ ਸਰਕਾਰ, ਇਹ ਇਨਸਿਕਿਉਰਿਟੀ ਹੈ ਕਹਿੰਦੇ ਮੋਦੀ ਹੁਣਾਂ ਦੀ।
ਦੇਖੋ, ਲੀਡਰ ਆਫ ਆਪੋਜੀਸ਼ਨ ਨੇ ਰਾਹੁਲ ਗਾਂਧੀ, ਯਾਨੀ ਕਿ ਦੂਜੇ ਨੰਬਰ ਦੇ ਆਗੂ ਨੇ ਇੰਡੀਆ 'ਚ, ਤੇ ਉਹਨਾਂ ਦਾ ਕਹਿਣਾ ਠੀਕ ਹੈ ਕਿ ਠੀਕ ਹੈ ਕਿ ਜਿਹੜਾ ਮੌਕੇ ਦੀ ਹਕੂਮਤ ਹੈਗੀ ਆ ਉਹ ਵੀ ਮਿਲੇ ਜਿਹੜੇ ਇੰਟਰਨੈਸ਼ਨਲ ਫੋਰਨ ਜਿਹੜੇ ਆਪਾਂ ਕਹਿ ਲਈਏ ਗੈਸਟ ਆ ਰਹੇ ਨੇ, ਪਰ ਮੈਨੂੰ ਲੱਗਦਾ ਕਿ ਨਾਲ ਦੀ ਨਾਲ ਆਪੋਜੀਸ਼ਨ ਪਾਰਟੀਆਂ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਵੀ ਮਿਲਾਉਣਾ ਚਾਹੀਦਾ। ਖੈਰ, ਦੋ ਦਿਨ ਦਾ ਦੌਰਾ ਹੈ ਪੁਤਿਨ ਦਾ, ਤੇ ਇਸ ਵਾਰ ਲੱਗ ਰਿਹਾ ਗਾ ਕਿ ਸ਼ਾਇਦ ਰਾਹੁਲ ਗਾਂਧੀ ਦਾ ਨੰਬਰ ਨਾ ਪਵੇ ਤੇ ਰਾਹੁਲ ਗਾਂਧੀ ਨਾ ਮਿਲ ਪਾਵੇ। ਹਾਲਾਂਕਿ ਪਾਰਲੀਮੈਂਟ ਸੈਸ਼ਨ ਵੀ ਚੱਲ ਰਿਹਾ ਹੈਗਾ, ਉਹਦੇ 'ਚ ਕਿਤੇ ਨਾ ਕਿਤੇ ਇਸ ਗੱਲ ਦਾ ਜ਼ਿਕਰ ਤਾਂ ਹੋਊਗਾ ਹੀ। ਉੱਦਾਂ ਲੀਡਰ ਆਫ ਓਪੋਜੀਸ਼ਨ ਨੂੰ ਮਿਲਾਉਣ ਦੀ ਪਰੰਪਰਾ ਤਾਂ ਰਹੀ ਹੈ, ਪਰ ਹੁਣ ਨਰਿੰਦਰ ਮੋਦੀ ਹੋਰੀ ਕਿਤੇ ਨਾ ਕਿਤੇ ਇਨਸਿਕਿਉਰ ਤਾਂ ਹੈਗੇ ਹੀ ਆ, ਉਹ ਇਸ ਵਾਰ ਤਾਂ ਮੈਨੂੰ ਲੱਗਦਾ ਕਿ ਨਹੀਂ ਮਿਲਾ ਰਹੇ ਰਾਹੁਲ ਗਾਂਧੀ ਨੂੰ ਉਹਨਾਂ ਨਾਲ। ਇਹ
ਹੂੰ ਜੀ, ਇਹ ਆਪਣੇ ਕਿਸਮ ਦੀ ਗੱਲਬਾਤ ਹੈ। ਇਸ ਤੋਂ ਅੱਗੇ ਚੱਲੀਏ ਤਾਂ ਉਧਰ ਇੱਧਰ ਬੇਸ਼ੱਕ ਵਿਦੇਸ਼ੀ ਮਹਿਮਾਨਾਂ ਦੇ ਨਾਲ ਮੁਲਾਕਾਤਾਂ ਹੋ ਰਹੀਆਂ ਨੇ, ਮੋਦੀ ਸਾਹਿਬ ਮਿਲ ਰਹੇ ਨੇ ਪੁਤਿਨ ਨੂੰ, ਪਰ ਇੱਧਰ ਕੀ ਹੋ ਗਿਆ ਜੀ, ਕਹਿੰਦੇ ਰੁਪਈਆ ਨੱਬੇ ਤੋਂ ਵੀ ਹੇਠਾਂ ਡਿੱਗ ਗਿਆ, ਨੱਬੇ ਰੁਪਏ ਪਾਰ ਕਰ ਗਿਆ। ਸੋਸ਼ਲ ਮੀਡੀਆ ਤੇ ਮੋਦੀ ਸਰਕਾਰ ਤੇ ਤੰਜ ਕੱਸੇ ਜਾ ਰਹੇ ਨੇ, ਨਹਿਰੂ ਤੇ ਵਿਸ਼ਵ ਗੁਰੂ ਟ੍ਰੈਂਡ ਕਰ ਰਿਹਾ ਹੈ। ਇਹ ਕੀ ਗੱਲਬਾਤ ਬਣੀ ਜੀ? ਇਹ ਮੋਦੀ ਸਾਹਿਬ ਤਾਂ ਬਹੁਤ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਇਹ ਚੋਣਾਂ ਤੋਂ ਪਹਿਲਾਂ, ਜੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਇਲੈਕਸ਼ਨ ਜਦੋਂ ਇਹ ਕੈਂਪੇਨ ਕਰ ਰਹੇ ਸੀ ਉਦੋਂ ਦੇ ਭਾਸ਼ਣ ਬਹੁਤ ਵਾਇਰਲ ਹੋ ਰਹੇ ਨੇ, ਉਹਨਾਂ ਚੋਂ ਕਲਿੱਪਾਂ ਵਾਇਰਲ ਕੀਤੀਆਂ ਜਾ ਰਹੀਆਂ ਨੇ। ਇਹ ਬਣਿਆ ਕੀ ਜੀ, ਸਾਰਾ ਨੱਬੇ ਤੋਂ ਹੇਠਾਂ ਡਿੱਗ ਗਿਆ ਕੰਮ?
ਹਾਂ, ਇਹ ਤਾਂ ਤੁਸੀਂ ਸਹੀ ਕਹਿ ਰਹੇ ਹੋ ਕਿ ਨਰਿੰਦਰ ਮੋਦੀ ਦਾ ਹਾਸਾ ਬੜਾ ਉਡਾਇਆ ਜਾ ਰਿਹਾ ਹੈਗਾ ਸੋਸ਼ਲ ਮੀਡੀਆ ਤੇ, ਉਹਨਾਂ ਦਾ ਖਾਸਾ ਆਪਾਂ ਕਹਿ ਲਈਏ ਕਿ ਉਹਨਾਂ ਦੇ ਮਜ਼ੇ ਲਏ ਜਾ ਰਹੇ ਨੇ। ਸਾਲ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੀ ਉਹਨਾਂ ਦੀ ਜਿਹੜੀ ਵੀਡੀਓ ਸੀਗੀ, ਜਦੋਂ ਰੁਪਈਏ ਦੀ ਜਿਹੜੀ ਕੀਮਤ ਸੀ ਉਹ ਘੱਟ ਹੁੰਦੀ ਸੀ ਡਾਲਰ ਦੇ ਮੁਕਾਬਲੇ, ਉਦੋਂ ਉਹ ਜਿਹੜੇ ਸਟੇਟਮੈਂਟਾਂ ਦਿੰਦੇ ਸੀਗੇ ਉਹਨਾਂ ਨੂੰ ਅੱਜ ਵਾਇਰਲ ਕੀਤਾ ਜਾ ਰਿਹਾ ਹੈਗਾ। ਤੇ ਦੇਖੋ, ਬਹੁਤ ਆਪਾਂ ਕਹਿ ਸਕਦੇ ਹਾਂ ਕਿ ਨੱਬੇ ਰੁਪਈਏ ਹੋ ਗਿਆ ਇੱਕ ਡਾਲਰ ਦੀ ਜਿਹੜੀ ਕੀਮਤ ਹੈ, ਤੇ ਇਹਨੂੰ ਜੇ ਤੁਸੀਂ ਰੁਪਈਏ ਦੇ ਹਿਸਾਬ ਨਾਲ ਦੇਖੋਗੇ ਤਾਂ ਇਹ ਰਿਕਾਰਡ ਨਿਚਲੇ ਸਤਰ ਤੇ ਹੈਗਾ, ਮਤਲਬ this is the lowest of rupee in this term. ਤੇ ਉਹਦੇ 'ਚ ਮਤਲਬ ਜਿਹੜਾ ਫੋਰਨ ਫੰਡ ਹੁੰਦਾ ਉਹਦੀ ਲਗਾਤਾਰ ਨਿਕਾਸੀ ਤੇ ਵੀ ਗੱਲ ਹੋ ਰਹੀ ਹੈ, ਕੱਚੇ ਤੇਲ ਦੀ ਵਧੀਆਂ ਜਿਹੜੇ ਕੀਮਤਾਂ 'ਚ ਵਾਧੇ ਹੋ ਰਹੇ ਨੇ ਉਹਦੇ ਤੇ ਵੀ ਗੱਲ ਹੋ ਰਹੀ ਹੈ। ਭਾਰਤ ਅਮਰੀਕਾ ਦੇ ਜਿਹੜੇ ਵਪਾਰ ਸਮਝੌਤੇ 'ਚ ਜਿਹੜੀ ਆਪਾਂ ਕਹਿ ਲਈਏ ਕਿ ਅਨਸਰਟੇਨਿਟੀ ਬਣੀ ਹੋਈ ਹੈ ਉਹਦੀ ਉਹਦੀ ਵੀ ਬਹੁਤ ਜ਼ਿਕਰ ਹੋ ਰਹੀ ਹੈ। ਮਤਲਬ ਕੱਲ੍ਹ ਦੇਖਿਓ, ਜਿਵੇਂ ਕੱਲ੍ਹ ਆਪਾਂ ਜਦੋਂ ਪੁਤਿਨ ਦੀ ਇੰਡੀਆ ਵਿਜ਼ਿਟ ਬਾਰੇ ਗੱਲ ਕਰਾਂਗੇ ਉਦੋਂ ਅਮਰੀਕਾ ਦਾ ਵੀ ਜ਼ਿਕਰ ਆਊਗਾ। ਤੇ ਇਹ ਜਿਹੜੀਆਂ ਮੈਂ ਗੱਲ ਕਹਿ ਰਿਹਾ ਗੱਲਾਂ ਕਹਿ ਰਿਹਾ ਗਾ ਕਿ ਡਾਲਰ ਦੇ ਮੁਕਾਬਲੇ ਪੈਸਾ ਜਿਹੜਾ ਰੁਪਈਆ ਜਿਹੜਾ ਕਮਜ਼ੋਰ ਹੋ ਰਿਹਾ ਗਾ, ਉਹਨੂੰ ਲੈ ਕੇ ਜਦੋਂ ਆਪਾਂ ਗੱਲ ਕਰਾਂਗੇ ਉਦੋਂ ਇਹ ਸਾਰੀਆਂ ਚੀਜ਼ਾਂ ਰਿਪੀਟੇਸ਼ਨ 'ਚ ਆਉਣਗੀਆਂ। ਜਿਹੜਾ ਫੋਰਨ ਫੰਡਿੰਗ ਹੈ ਉਹਨੂੰ ਲੈ ਕੇ, ਜਿਹੜੇ ਫੋਰਨ ਇਨਵੈਸਟਰਸ ਨੇ ਉਹ ਆਪਣੇ ਪੈਸੇ ਕੱਢ ਰਹੇ ਨੇ ਉਹਨੂੰ ਲੈ ਕੇ, ਜਿਹੜੀ ਗੱਲ ਕਰ ਲਈਏ ਕੱਚੇ ਤੇਲ ਦੀ ਜਿਹੜੀ ਕੀਮਤਾਂ 'ਚ ਵਾਧਾ ਹੋ ਰਿਹਾ ਗਾ ਉਹਨੂੰ ਲੈ ਕੇ, ਭਾਰਤ ਅਮਰੀਕਾ ਦੇ ਟ੍ਰੇਡ ਨੂੰ ਲੈ ਕੇ ਜਿਹੜੀ ਅਨਸਰਟੇਨਿਟੀ ਹੈ, ਇਹ ਸਾਰੀਆਂ ਚੀਜ਼ਾਂ ਤੇ ਗੱਲ ਕਰਨੀ ਪਊਗੀ ਤੇ ਉਦੋਂ ਹੀ ਫਿਰ ਜਿਹੜਾ ਜੀਓਪੋਲੀਟੀਕਲ ਮਾਇਨੇ ਨੇ ਉਹ ਕੱਢਣੇ ਪੈਣਗੇ। ਹਾਂ, ਇੱਕ ਗੱਲ ਜ਼ਰੂਰ ਹੈ ਕਿ ਜਿਹੜੇ ਨਰਿੰਦਰ ਮੋਦੀ ਹੈਗੇ ਆ ਉਹ ਜੀਓਪੋਲੀਟੀਕਲੀ ਡਿਜ਼ਾਸਟਰ ਸਾਬਤ ਹੋ ਰਹੇ ਨੇ। ਜਿਨ੍ਹਾਂ ਮੁਲਕਾਂ ਨਾਲ ਆਪਣਾ ਠੀਕ ਠਾਕ ਸਾਂਝ ਸੀਗੀ, ਜਿਨ੍ਹਾਂ ਨਾਲ ਠੀਕ ਠਾਕ ਆਪਣਾ ਪਿਆਰ ਸੀ, ਉਹਨਾਂ ਨਾਲ ਉਹ ਵਿਗਾੜ ਰਹੇ ਨੇ। ਅਮਰੀਕਾ ਨਾਲ ਆਪਣਾ ਠੀਕ ਚੱਲ ਰਿਹਾ ਸੀਗਾ, ਪਰ ਪਤਾ ਨਹੀਂ ਕਿਵੇਂ ਚੀਜ਼ਾਂ ਹੋ ਰਹੀਆਂ ਨੇ ਤੇ ਅੱਗੇ ਪਤਾ ਲੱਗੂਗਾ ਕਿ ਕਿਸ ਕਿਸਮ ਨਾਲ ਚੀਜ਼ਾਂ ਹੋਣਗੀਆਂ। ਮਤਲਬ ਉਹਦੇ 'ਚ ਕਈ ਜਿਹੜੇ ਯੂਜ਼ਰਸ ਨੇ ਸੋਸ਼ਲ ਮੀਡੀਆ ਤੇ ਅੱਜ ਤਾਂ ਮੈਂ ਕਮੈਂਟ ਵੀ ਪੜ੍ਹ ਰਿਹਾ ਸੀਗਾ, ਕਈ ਕਹਿ ਰਹੇ ਨੇ ਕਿ ਬਿਨਾਂ ਪੈਰਾਸ਼ੂਟ ਦੇ ਸਕਾਈ ਡਾਈਵਿੰਗ ਚੱਲ ਰਹੀ ਹੈ ਪੈਸੇ ਰੁਪਈਏ ਦੀ। ਕਈ ਲੋਕ ਕਹਿ ਰਹੇ ਨੇ ਕਿ ਜਿਵੇਂ ਇਸਰੋ ਦੇ ਜਿਹੜੇ ਉਪਗ੍ਰਹਿ ਹੁੰਦੇ ਆ ਉਹ ਅੰਤਰਿਕਸ਼ ਤੋਂ ਡਿੱਗਦੇ ਨੇ, ਉਸ ਕਿਸਮ ਦਾ ਮਾਮਲਾ ਕਈ ਕਹਿ ਰਹੇ ਨੇ, ਕਈ ਕੁਛ ਕਹਿ ਰਹੇ ਨੇ, ਕਈ ਕੁਛ ਕਹਿ ਰਹੇ ਨੇ। ਤੇ ਨਰਿੰਦਰ ਮੋਦੀ ਦਾ ਆਪਾਂ ਕਹਿ ਲਈਏ ਕਿ ਉਹ ਜਿਹੜਾ ਪੁਰਾਣਾ ਬਿਆਨ ਹੈ ਉਹ ਤਾਂ ਫਿਰ ਵਾਇਰਲ, ਪੁਰਾਣੇ ਜਿਹੜੇ ਬਿਆਨ ਹੈਗੇ ਉਹ ਤਾਂ ਵਾਇਰਲ ਹੋਣਗੇ ਹੀ।
ਹੂੰ ਜੀ ਜੀ। ਇਸ ਤੋਂ ਅੱਗੇ ਅਗਲੀ ਗੱਲ ਕਰੀਏ ਤਾਂ ਮਹਾਰਾਸ਼ਟਰਾ ਦੇ ਵਿੱਚ ਇੱਕ ਪਿੰਡ ਹੈ ਜੀ ਜਿਹੜਾ ਨਫ਼ਰਤ ਦੀ ਪ੍ਰਯੋਗਸ਼ਾਲਾ ਬਣ ਗਿਆ। ਬੜੀ ਮੰਦਭਾਗੀ ਗੱਲ ਹੈ, ਤਰਾਸਦੀ ਵਾਲੀ ਗੱਲ ਹੈ ਇਸ ਦੇਸ਼ ਦੇ ਵਿੱਚ, ਜਿੱਥੇ ਆਜ਼ਾਦੀ ਦੀਆਂ ਇੰਨੇ ਵਰ੍ਹੇਗੰਢ ਮਨਾ ਲੈਣ ਤੋਂ ਬਾਅਦ ਵੀ ਜਿੱਥੇ ਅਸੀਂ ਗੱਲ ਕਰਦੇ ਹਾਂ ਵੀ ਇਹ ਅਨੇਕਤਾਵਾਂ ਦਾ ਦੇਸ਼ ਹੈ, ਇੱਥੇ ਯੂਨਿਟੀ ਇਨ ਡਾਈਵਰਸਿਟੀ ਹੈ, ਪਰ ਉੱਥੇ ਕਹਿੰਦੇ ਵੀ ਮੁਸਲਮਾਨਾਂ ਦੇ ਨਾਲ ਗੱਲ ਕਰਨ ਤੇ ਦੋ ਹਜ਼ਾਰ ਰੁਪਏ ਦਾ ਜੁਰਮਾਨਾ ਹੈ। ਇਹ ਜਿਹੜੇ ਰੰਗ ਨੇ ਇਹ ਸਾਨੂੰ ਜਿਹੜੇ ਦੇਖਣ ਨੂੰ ਮਿਲਦੇ ਨੇ, ਵੈਸੇ ਤਾਂ ਆਪਾਂ ਆਮ ਤੌਰ ਤੇ ਗੱਲਾਂ ਕਰਦੇ ਰਹਿੰਦੇ ਨੇ ਰਹਿੰਦੇ ਹਾਂ, ਕੋਈ ਨਵੀਂ ਗੱਲ ਨਹੀਂ ਹੈ, ਪਰ ਇਹ ਜੁਰਮਾਨਾ ਹੀ ਲਾ ਦਿੱਤਾ ਜਾਣਾ ਇਹ ਆਪਣੇ ਆਪ 'ਚ ਕਿਵੇਂ ਦੀ ਘਟਨਾ ਹੈ ਜੀ, ਇਹ ਅਜਿਹਾ ਕਿਉਂ?
ਦੇਖੋ, ਉੱਦਾਂ ਜੇ ਆਪਾਂ ਗੱਲ ਕਰੀਏ ਤੇ ਸਾਊਥ ਏਸ਼ੀਆ ਇਸ ਕਿਸਮ ਦਾ ਸਬ ਕੰਟੀਨੈਂਟ ਰਿਹਾ ਹੈਗਾ ਜਿੱਥੇ ਹਿੰਦੂ, ਮੁਸਲਮਾਨ, ਸਿੱਖ ਜਾਂ ਹੋਰ ਜਿਹੜੇ ਧਰਮ ਨੇ ਜੈਨ, ਬੌਧ ਦੀ, ਉਹ ਸਾਰੇ ਧਰਮ ਇਕੱਠੇ ਵਸਦੇ ਰਹੇ ਹੈਗੇ ਆ। ਇੱਦਾਂ ਦੇ ਪਿੰਡ ਆਪਾਂ ਜਾਣਦੇ ਹਾਂ ਕਿ ਪਿੰਡਾਂ ਦੀ ਸਟੋਰੀਜ਼ ਵੀ ਜਾਣਦੇ ਹੈਗੇ ਆ ਜਿੱਥੇ ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇਕੱਠੇ ਵਸਦੇ ਰਹੇ ਹੈਗੇ ਆ। ਪਰ ਜਦੋਂ ਤੋਂ ਮੋਦੀ ਸਰਕਾਰ ਹੋਂਦ 'ਚ ਆਈ ਹੈ, ਹਕੂਮਤ 'ਚ ਆਈ ਹੈ, ਉਦੋਂ ਤੋਂ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਜਿਹੜੇ ਘੱਟ ਗਿਣਤੀ ਦੇ ਸਮੁਦਾਇ ਨੇ, ਖਾਸ ਕਰ ਜਿਹੜੇ ਮਾਈਨੋਰਟੀਜ਼ ਨੇ, ਉਹਨਾਂ ਦੇ ਤੇ ਹਿੰਦੀ ਬੈਲਟ 'ਚ ਖਾਸ ਕਰ ਮੁਸਲਮਾਨ, ਉਹ ਲਗਾਤਾਰ ਟਾਰਗੇਟ ਤੇ ਚੱਲ ਰਹੇ ਨੇ। ਮਹਾਰਾਸ਼ਟਰ 'ਚ ਆਪਾਂ ਨੂੰ ਪਤਾ ਕਿ ਬੀਜੇਪੀ ਸ਼ਿਵ ਸੈਨਾ ਦੀ ਸਰਕਾਰ ਹੈ ਤੇ ਉੱਥੇ ਲਗਾਤਾਰ ਮੁਸਲਮਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈਗਾ। ਇਹ ਪਿੰਡ ਜਿਹੜੀ ਇਹ ਪਿੰਡ ਹੈ ਜੀ ਅਹਿਮਦਨਗਰ ਦਾ ਚਿਟਨਿਸ, ਚਿਟਨਿਸ ਪਿੰਡ 'ਚ ਇਹ ਮਤਲਬ ਜੁਰਮਾਨਾ ਲਾਇਆ ਗਿਆ ਹੈਗਾ ਕਿ ਜੇ ਤੁਸੀਂ ਮੁਸਲਮਾਨਾਂ ਨਾਲ ਗੱਲ ਕਰੋਗੇ ਤਾਂ ਤੁਹਾਡੇ ਤੇ ਦੋ ਹਜ਼ਾਰ ਰੁਪਈਏ ਦਾ ਜੁਰਮਾਨਾ ਲਾਇਆ ਜਾਊਗਾ। ਤੇ ਇਹ ਜਿਹੜੀ ਸਾਲਾਂ ਤੋਂ ਜਿਹੜੇ ਇਸ ਪਿੰਡ 'ਚ ਹਿੰਦੂ ਮੁਸਲਮ ਏਕਤਾ ਕਾਇਮ ਸੀ, ਉਹਨੂੰ ਇਹ ਇਹ ਕੁਝ ਸਾਲਾਂ 'ਚ ਖਤਮ ਕਰ ਦਿੱਤਾ ਗਿਆ ਹੈਗਾ। ਸਕੂਲ ਸਕੂਲ ਤੋਂ ਬਾਹਰ ਵੀ ਬੱਚਿਆਂ ਨੂੰ ਕੱਢਿਆ ਜਾ ਰਿਹਾ ਹੈਗਾ, ਮੁਸਲਮਾਨ ਬੱਚਿਆਂ ਨੂੰ, ਪੜੋਸੀ ਵੀ ਜੁਰਮਾਨਾ ਲਾ ਰਹੇ ਨੇ। ਇੱਕ ਹੋਰ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਗ੍ਰਾਮੀਣ ਮਹਾਰਾਸ਼ਟਰ ਹੈ, ਜਿਹੜਾ ਰੂਰਲ ਮਹਾਰਾਸ਼ਟਰ ਹੈਗਾ, ਉਹ ਇਸ ਟਾਈਮ ਸੰਪਰਦਾਇਕ ਬਰੂਦ ਦੇ ਢੇਰ 'ਚ ਬੈਠਿਆ ਹੋਇਆ ਹੈਗਾ। ਨਾਗਪੁਰ ਮਹਾਰਾਸ਼ਟਰ 'ਚ ਹੀ ਹੈ, ਜਿੱਥੇ ਆਰ ਐਸ ਐਸ ਸੰਘ ਦਾ ਕਾਰਿਆਲय ਹੈਗਾ, ਉੱਥੇ ਵੀ ਆਪਾਂ ਨੂੰ ਪਤਾ ਕਿ ਔਰੰਗਜ਼ੇਬ ਦੀ ਕਬਰ ਨੂੰ ਲੈ ਕੇ ਵਿਵਾਦ ਹੋ ਗਿਆ ਸੀਗਾ। ਤੇ ਹੋਰ ਵੀ ਕਈ ਇੱਦਾਂ ਦੀਆਂ ਥਾਵਾਂ ਨੇ ਜਿੱਥੇ ਮੁਸਲਮਾਨਾਂ ਨੂੰ ਉੱਥੇ ਲਗਾਤਾਰ ਤੰਗ ਕੀਤਾ ਜਾ ਰਿਹਾ ਹੈਗਾ। ਦੇਖੋ, ਸ਼ਹਿਰਾਂ 'ਚ ਤਾਂ ਉੱਥੇ ਕਮਿਊਨਿਜ਼ ਜਿਹੜਾ ਆਪਾਂ ਕਹਿ ਲਈਏ ਕਿ ਸੰਪਰਦਾਇਕਤਾ ਜਿਹੜੀ ਸੀਗੀ ਉਹ ਪਹਿਲਾਂ ਹੀ ਸੀ, ਕਮਿਊਨਿਜ਼ਮ ਉੱਥੇ ਪਹਿਲਾਂ ਹੀ ਸੀਗਾ, ਪਰ ਹੁਣ ਪਿੰਡਾਂ 'ਚ ਵੀ ਦੇਖਣ ਨੂੰ ਮਿਲ ਰਿਹਾ ਹੈਗਾ। ਆਪਾਂ ਨੂੰ ਪਤਾ ਕਿ ਪਿੱਛੇ ਜੇ ਇੱਕ ਆਪਾਂ ਨੂੰ ਪਤਾ ਇੱਕ ਟਰਸਟ 'ਚ ਇੱਕ ਸੌ ਚੌਦਾਂ ਮੁਸਲਮਾਨਾਂ ਨੂੰ ਸੈਕ ਕੀਤਾ ਗਿਆ ਸੀ, ਉਹਨਾਂ ਨੂੰ ਬਰਖਾਸਤ ਕਰ ਦਿੱਤਾ ਗਿਆ ਸੀਗਾ। ਤੇ ਹੋਰ ਵੀ ਮਤਲਬ ਉੱਥੇ ਜਿਵੇਂ ਹਿੰਦੂਤਵਾ ਫੋਰਸਿਸ ਨੇ, ਹਿੰਦੂ ਜਨ ਆਕਰੋਸ਼ ਮੋਰਚਾ, ਇਸ ਕਿਸਮ ਦੇ ਜਿਹੜੇ ਲੋਕ ਨੇ, ਬੀਜੇਪੀ ਦੇ ਆਰ ਐਸ ਐਸ ਦੇ ਜਿਹੜੇ ਆਗੂ ਨੇ, ਜਾਂ ਫਿਰ ਜਿਵੇਂ ਟੀ ਰਾਜਾ ਸਿੰਘ ਵਰਗੇ ਜਿਹੜੇ ਲੋਕ ਨੇ, ਉਹ ਲਗਾਤਾਰ ਲਵ ਜਿਹਾਦ ਤੋਂ ਲੈ ਕੇ ਹੋਰ ਇਸ ਕਿਸਮ ਦੀਆਂ ਇੱਦਾਂ ਦੀਆਂ ਚੀਜ਼ਾਂ ਫੈਲਾ ਰਹੇ ਨੇ, ਜਿਹਦੇ ਕਰਕੇ ਹਿੰਦੂ ਮੁਸਲਮਾਨ ਦੀ ਨਫ਼ਰਤ ਉੱਥੇ ਬਹੁਤ ਜ਼ਿਆਦਾ ਵੱਧ ਰਹੀ ਹੈਗੀ ਆ। ਦੀਵਾਲੀ ਦੇ ਦੌਰਾਨ ਵੀ ਆਪਾਂ ਨੂੰ ਦੇਖਿਆ ਸੀਗਾ ਕਿ ਦੀਵਾਲੀ ਜਦੋਂ ਤਿਉਹਾਰ ਪਿੱਛੇ ਜੇ ਗਿਆ ਹੈਗਾ, ਉਦੋਂ ਮੁਸਲਮਾਨਾਂ ਦਾ ਬਾਈਕਾਟ ਕੀਤਾ ਗਿਆ ਕਿ ਮੁਸਲਮਾਨਾਂ ਨੂੰ ਮੁਸਲਮਾਨਾਂ ਦੀ ਦੁਕਾਨਾਂ ਤੋਂ ਸਮਾਨ ਨਹੀਂ ਲੈਣਾ। ਜਦੋਂ ਕਾਵੜ ਯਾਤਰਾ ਚੱਲ ਰਹੀ ਸੀ ਉਦੋਂ ਵੀ ਮੁਸਲਮਾਨਾਂ ਦਾ ਬਾਈਕਾਟ ਕੀਤਾ ਗਿਆ ਕਿ ਇਹਨਾਂ ਦੇ ਹੱਥੋਂ ਕੁਝ ਖਾਣਾ ਨਹੀਂ। ਤਾਂ ਇਹ ਲਗਾਤਾਰ ਹੋ ਰਿਹਾ ਹੈਗਾ ਤੇ ਇਹਦੇ ਸ਼ਿਕਾਰ ਇਸ ਵਾਰ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਦਿਹਾਤੀ ਖਿੱਤੇ ਹੈਗੇ, ਪੇਂਡੂ ਖਿੱਤੇ ਹੈਗੇ ਇਸ ਮੁਲਕ ਦੇ, ਉਹ ਵੀ ਆ ਰਹੇ ਨੇ। ਤਾਂ ਇਸ ਪਿੰਡ ਦੀ ਜਿਹੜੀ ਜ਼ਿਕਰ ਹੋਈ ਹੈ ਚਿਟਨਿਸ ਪਿੰਡ ਦੀ, ਇਹ ਬੜਾ ਦੁਰਭਾਗਿਆਪੂਰਨ ਹੈ ਕਿ ਮਾਈਨੋਰਟੀਜ਼ ਦੇ ਲੋਕਾਂ ਦਾ ਸੋਸ਼ਲ ਬਾਈਕਾਟ ਕੀਤਾ ਜਾ ਰਿਹਾ ਹੈਗਾ। ਸੋਸ਼ਲ ਬਾਈਕਾਟ ਆਪਣੇ ਆਪ 'ਚ ਬਹੁਤ ਖਤਰਨਾਕ ਟ੍ਰੈਂਡ ਹੈ। ਇਹਦੇ 'ਚ ਤੁਸੀਂ ਪੂਰੇ ਕਮਿਊਨਿਟੀ ਨੂੰ ਉਹਦੇ ਰੰਗ ਦੇ, ਉਹਦੇ ਜਾਤ ਦੇ ਜਾਂ ਉਹਦੇ ਧਰਮ ਦੇ ਆਧਾਰ ਤੇ ਤੁਸੀਂ ਉਹਦਾ ਬਾਈਕਾਟ ਕਰ ਦਿੰਦੇ ਹੋ। ਫਿਰ ਇਹ ਦੱਸੋ ਕਿ ਉਹ ਕਿੱਥੇ ਜਾਣਗੇ ਵਿਚਾਰੇ? ਤੇ ਮਾਈਨੋਰਟੀਜ਼ ਦੇ ਜਿਹੜੇ ਆਰਥਿਕ ਹਾਲਾਤ ਨੇ ਉਹ ਵੀ ਉਹ ਵੀ ਆਪਾਂ ਨੂੰ ਪਤਾ, ਉਹ ਤਾਂ ਵਿਚਾਰੇ ਮਜ਼ਦੂਰ ਕਿਸਮ ਦੇ ਲੋਕ ਨੇ, ਉਹ ਤਾਂ ਮਤਲਬ ਉਹਨਾਂ ਦੀ ਹਾਲਾਤ ਏਡੇ ਇੰਨੇ ਸਟਰੋਂਗ ਥੋੜ੍ਹੀ ਨਾ ਜਿੰਨਾ ਕੁ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈਗਾ। ਤੇ ਇਹ ਇੱਕ ਇਸ ਦੇਸ਼ ਵਾਸਤੇ, ਇਸ ਮੁਲਕ ਵਾਸਤੇ ਬਹੁਤ ਆਪਾਂ ਕਹਿ ਸਕਦੇ ਹਾਂ ਕਿ ਦੁਖਦਾਈ ਘਟਨਾਕ੍ਰਮ ਹੈ। ਇਹਨੂੰ ਯਾਦ ਰੱਖਿਆ ਜਾਊਗਾ ਹਿਸਟਰੀ 'ਚ ਕਿ ਕਿਵੇਂ ਮੁਸਲਮਾਨਾਂ ਨਾਲ ਗੱਲ ਕਰਨ ਤੇ ਵੀ ਜੁਰਮਾਨੇ ਇਸ ਮੁਲਕ 'ਚ ਲਾਏ ਜਾ ਰਹੇ ਸੀਗੇ।
ਜੀ, ਇਸ ਤੋਂ ਅਗਲੀ ਆਪਾਂ ਜੇਕਰ ਖਬਰ ਦੇ ਵੱਲ ਵਧੀਏ ਤਾਂ ਉਧਰ ਸੁਪਰੀਮ ਕੋਰਟ ਨੇ ਗੱਲ ਕੀਤੀ ਹੈ ਜੀ ਐਸ I R ਨੂੰ ਲੈ ਕੇ, ਜਿਸ ਤਰੀਕੇ ਦੇ ਨਾਲ ਬੀ ਐਲ ਓਜ਼ ਦੇ ਉੱਪਰ ਦਬਾਅ ਵਧਿਆ ਹੋਇਆ, ਲਗਾਤਾਰ ਖਬਰਾਂ ਆ ਰਹੀਆਂ ਨੇ ਵੀ ਬੀ ਐਲ ਓ ਆਤਮ ਹੱਤਿਆ ਕਰ ਰਹੇ ਨੇ, ਕਿਤੇ ਕੁਝ ਕੀਤਾ ਹੋ ਰਿਹਾ, ਕਿਤੇ ਕੁਝ ਹੋ ਰਿਹਾ। ਇਹ ਸਾਰੇ ਦੇ ਵਿਚਾਲੇ ਸੁਪਰੀਮ ਕੋਰਟ ਕਹਿ ਰਹੀ ਹੈ ਕਿ ਇਹਨਾਂ ਤੇ ਕੰਮ ਦਾ ਦਬਾਅ ਘਟਾਓ ਜੀ। ਇਹ ਐਸ I R ਕਈ ਬੀ ਐਲ ਓਜ਼ ਦੀ ਜਾਨ ਲੈ ਚੁੱਕੀ ਹੈ, ਕਰੀਬ ਉਨੱਤੀ ਦੀ ਜਾਣਕਾਰੀ ਹੈ।
ਹਾਂਜੀ, ਬਹੁਤ ਆਪਾਂ ਕਹਿ ਸਕਦੇ ਹਾਂ ਕਿ ਮੰਦਭਾਗੀ ਮੰਦਭਾਗਾ ਘਟਨਾਕ੍ਰਮ ਹੋ ਰਿਹਾ ਹੈਗਾ। ਬੀ ਐਲ ਓਜ਼ ਤੇ ਬਹੁਤ ਜ਼ਿਆਦਾ ਦਬਾਅ ਹੈ। ਇੱਕ ਤਾਂ ਉਹਨਾਂ ਤੇ ਲੱਖਾਂ ਵੋਟਰਾਂ ਦੀ ਉਹਨਾਂ ਦੇ ਉਹਨਾਂ ਨੇ ਗਿਣਤੀ ਕਰਨੀ ਹੈ ਤੇ ਉੱਪਰੋਂ ਦਬਾਅ ਇਹ ਵੀ ਹੈਗਾ ਕਿ ਜਿਹੜੇ ਆਪੋਜੀਸ਼ਨ ਪਾਰਟੀਆਂ ਦੇ ਵੋਟਰ ਨੇ ਉਹਨਾਂ ਦੇ ਨਾਂ ਵੀ ਕੱਟਣੇ ਹੈਗੇ ਆ। ਤਾਂ ਮਤਲਬ ਤੁਸੀਂ ਆਪ ਹਿਸਾਬ ਲਾਓ ਕਿ ਕਿੰਨਾ ਔਖਾ ਉਹਨਾਂ ਦਾ ਕੰਮ ਹੋ ਰੱਖਿਆ ਹੈਗਾ। ਸੱਤ ਰਾਜਾਂ ਦੇ ਵਿੱਚ ਉਨੱਤੀ ਬੀ ਐਲ ਓ ਅਜੇ ਤੱਕ ਆਤਮ ਹੱਤਿਆਵਾਂ ਕਰ ਚੁੱਕੇ ਨੇ, ਬਹੁਤ ਜ਼ਿਆਦਾ ਜਾਣਕਾਰੀ ਹੈਗੀ ਆ। ਤੇ ਜਿਹੜੇ ਇਹ ਸੁਪਰੀਮ ਕੋਰਟ 'ਚ ਇਹ ਯਾਚਕਾ ਲਾਈ ਗਈ ਸੀ ਬੇਸਿਕਲੀ ਤਾਮਿਲਨਾਡੂ ਵੱਲੋਂ, ਤੇ ਉਹਨਾਂ ਦੇ ਜਿਹੜੇ ਵਕੀਲ ਸੀਗੇ ਗੋਪਾਲ ਸ਼ੰਕਰਾ ਨਾਰਾਇਣ, ਉਹਨਾਂ ਨੇ ਕਿਹਾ ਕਿ ਸਾਡੇ ਕੋਲ ਤਾਂ ਪੈਂਤੀ ਤੋਂ ਚਾਲੀ ਬੀ ਐਲ ਓ ਦੀ ਜਾਣਕਾਰੀ ਹੈ ਜਿਹੜੇ ਕਿ ਮੌਤ ਜਿਹੜੇ ਕਿ ਆਤਮ ਹੱਤਿਆ ਕਰ ਚੁੱਕੇ ਨੇ, ਸੁਸਾਈਡ ਕਰ ਚੁੱਕੇ ਨੇ। ਤੇ ਤਕਰੀਬਨ ਉੱਤਰ ਪ੍ਰਦੇਸ਼ 'ਚ ਹੀ ਪੰਜਾਹ ਬੀ ਐਲ ਓਜ਼ ਦੇ ਖਿਲਾਫ ਐਫ ਆਈ ਆਰਾਂ ਹੋ ਚੁੱਕੀਆਂ ਨੇ ਤੇ ਉਹਨਾਂ ਤੇ ਇੰਨਾ ਦਬਾਅ ਪਾਇਆ ਜਾ ਰਿਹਾ ਹੈਗਾ। ਇਹਦੇ 'ਚ ਸੀ ਜੀ ਆਈ ਜਿਹੜੇ ਸੂਰਿਆਕਾਂਤ ਨੇ, ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਦੇਖਦੇ ਹਾਂ ਇਸ ਮਾਮਲੇ 'ਚ, ਹਾਲਾਂਕਿ ਜਿਹੜਾ ਕੰਮ ਦਾ ਸਟ੍ਰੈਸ ਹੈ, ਜਿਹੜਾ ਵਰਕਲੋਡ ਹੈ ਬੀ ਐਲ ਓਜ਼ ਤੇ, ਉਹਨੂੰ ਘਟਾਇਆ ਜਾਵੇ, ਇਹ ਗੱਲ ਉਹਨਾਂ ਵੱਲੋਂ ਆਖੀ ਗਈ ਹੈ। ਦੇਖਦੇ ਹਾਂ ਇਹਦੇ 'ਚ ਬਣਦਾ ਕੀ ਹੈ। ਹਾਲਾਂਕਿ ਇਹ ਹੀ ਸੁਪਰੀਮ ਕੋਰਟ ਸੀ ਜਿਹਨੇ ਐਸ ਆਈ ਆਰ ਨੂੰ ਬੈਕ ਕੀਤਾ ਕਿ ਹਾਂ ਇਹ ਐਸ ਆਈ ਆਰ ਹੋਣਾ ਚਾਹੀਦਾ ਲੋਕਾਂ ਤੇ, ਉਹਨੂੰ ਲੈ ਕੇ ਮਤਲਬ ਬਹੁਤ ਸਾਰੇ ਸਵਾਲ ਨੇ। ਹੁਣ ਕਹਿ ਰਹੇ ਨਹੀਂ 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 ਇਹ ਤਾਂ ਵਰਕਲੋਡ ਬਹੁਤ ਹੋ ਗਿਆ ਬੀ ਐਲ ਓਜ਼ ਤੇ, ਇਹਨੂੰ ਘਟਾਓ। ਦੇਖਦੇ ਹਾਂ ਮਤਲਬ ਇਹਦੇ 'ਚ ਫੈਸਲਾ ਕੀ ਹੁੰਦਾ ਗਾ, ਫੈਸਲਾ ਨਹੀਂ ਸੁਣਾਇਆ ਗਿਆ ਹੈਗਾ ਜੀ।
ਹੂੰ ਜੀ, ਉਧਰ ਅਗਲੀ ਗੱਲ ਕਰੀਏ ਮਮਤਾ ਬੈਨਰਜੀ ਹੋਣਾ ਦੀ। ਮਮਤਾ ਬੈਨਰਜੀ ਹੁਣੀ ਐਸ I R ਨੂੰ ਅਮਿਤ ਸ਼ਾਹ ਦੀ ਚਾਲ ਦੱਸ ਰਹੇ ਨੇ, ਕਹਿੰਦੇ ਵੀ ਜੇ ਸਾਡੀ ਸਰਕਾਰ ਇਹਨੂੰ ਰੋਕਦੀ ਤਾਂ ਸ਼ਾਇਦ ਪੱਛਮ ਬੰਗਾਲ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲੱਗ ਜਾਂਦਾ।
ਹਾਂ, ਇਹ ਤਾਂ ਤੁਸੀਂ ਇਹਨੂੰ ਫੈਡਰਲ ਢਾਂਚੇ ਤੇ ਹਮਲਾ ਹਮਲੇ ਵਰਗਾ ਵੀ ਦੇਖੋ, ਕਿਵੇਂ ਜਿਹੜੇ ਨੋਨ ਬੀਜੇਪੀ ਰੂਲਡ ਸਟੇਟ ਨੇ ਉਹ ਕਿੰਨੇ ਘਬਰਾਏ ਹੋਏ ਨੇ ਇਸ ਐਸ ਆਈ ਆਰ ਤੋਂ। ਪੱਛਮੀ ਬੰਗਾਲ ਹੋਵੇ, ਤਾਮਿਲਨਾਡੂ ਹੋਵੇ, ਕਿੰਨੇ ਵੀ ਆਪਾਂ ਸੂਬਿਆਂ ਦੀ ਗੱਲ ਕਰ ਸਕਦੇ ਹਾਂ। ਤੇ ਉੱਥੇ ਮਤਲਬ ਪੱਛਮ ਬੰਗਾਲ 'ਚ ਜਿਹੜੀ ਮਮਤਾ ਬੈਨਰਜੀ ਹੈਗੀ ਆ, ਉਹ ਸਾਫ਼ ਦੇਖ ਰਹੇ ਨੇ ਕਿ ਉੱਥੇ ਲਗਾਤਾਰ ਕ੍ਰਿਮੀਨਲਾਈਜੇਸ਼ਨ ਵਧਾਇਆ ਜਾ ਰਿਹਾ ਹੈਗਾ। ਉਹਨਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਬੀਜੇਪੀ ਚਾਹ ਰਹੀ ਹੈ ਜਿਵੇਂ ਬਿਹਾਰ ਅਸੀਂ ਬਿਹਾਰ ਬੀਜੇਪੀ ਨੇ ਜਿੱਤਿਆ, ਉਵੇਂ ਹੀ ਅਸੀਂ ਬੰਗਾਲ ਨੂੰ ਵੀ ਜਿੱਤੀਏ। ਤਾਂ ਉੱਥੇ ਲਗਾਤਾਰ ਆਪਾਂ ਨੂੰ ਪਤਾ ਹੈ ਕਿ ਲਗਾਤਾਰ ਉੱਥੇ ਕਮਿਊਨਲਾਈਜੇਸ਼ਨ ਕੀਤਾ ਜਾ ਰਿਹਾ ਹੈਗਾ, ਹਿੰਦੂ ਮੁਸਲਮਾਨ ਕੀਤਾ ਜਾ ਰਿਹਾ ਹੈਗਾ, ਮਮਤਾ ਬੈਨਰਜੀ ਨੂੰ ਮੁਸਲਮਾਨਾਂ ਦੀ ਹਿਤੈਸ਼ੀ ਦਿਖਾਇਆ ਜਾ ਰਿਹਾ ਹੈਗਾ ਤੇ ਹਿੰਦੂਆਂ ਦੀ ਵੋਟਾਂ ਨੂੰ ਕੰਸੋਲੀਡੇਟ ਕਰਨ ਦੀ ਕੋਸ਼ਿਸ਼ ਬੀਜੇਪੀ ਵੱਲੋਂ ਕੀਤੀ ਜਾ ਰਹੀ ਹੈ। ਤੇ ਇਹ ਜਿਹੜਾ ਐਸ ਆਈ ਆਰ ਦਾ ਵਿਵਾਦ ਹੈ, ਇਹ ਇਹਨੂੰ ਵੀ ਉਸੇ ਪਾਸੇ ਧੱਕਿਆ ਜਾ ਰਿਹਾ ਹੈਗਾ, ਕਿਉਂਕਿ ਬੀਜੇਪੀ ਨੂੰ ਐਸ ਆਈ ਆਰ ਦੇ ਮਾਮਲੇ ਨੂੰ ਲੈ ਕੇ ਬਿਹਾਰ ਦੇ ਵਿੱਚ ਸਫਲਤਾ ਮਿਲੀ ਹੈ, ਕਿਉਂਕਿ ਉੱਥੇ ਉਹਨਾਂ ਨੇ ਇਹ ਗੱਲ ਚਲਾਤੀ ਸੀ ਜਦੋਂ ਰਾਹੁਲ ਗਾਂਧੀ ਹੋਰਾਂ ਨੇ ਤੇਜਸਵੀ ਯਾਦਵ ਹੋਰਾਂ ਨੇ ਦੇ ਉਲਟ ਕੰਪੇਨ ਕੀਤਾ ਐਸ I R ਦੇ ਉਲਟ, ਤਾਂ ਉਹਨਾਂ ਨੇ ਚਲਾਤਾ ਕਿ ਇਹ ਤਾਂ ਦੇਖੋ ਜਿਹੜੇ ਬੰਗਲਾਦੇਸ਼ੀ ਮੁਸਲਮਾਨ ਨੇ ਉਹਨਾਂ ਦੀਆਂ ਵੋਟਾਂ ਬਚਾਉਣ ਵਾਸਤੇ ਲੜਾਈ ਕਰ ਰਹੇ ਨੇ ਤੇ ਹਿੰਦੂਆਂ ਦੀ ਵੋਟਾਂ ਉਹਨਾਂ ਨੇ ਮੋਬਿਲਾਈਜ਼ ਕਰ ਲਈ। ਇਸੇ ਕਿਸਮ ਦਾ ਪ੍ਰੋਪਾਗੈਂਡਾ ਬੀਜੇਪੀ ਉੱਥੇ ਵੀ ਕਰ ਰਹੀ ਹੈ ਤੇ ਬੰਗਾਲ 'ਚ ਵੀ ਕਰ ਰਹੀ ਹੈ। ਬੰਗਾਲ 'ਚ ਫਿਰ ਇਹ ਹੀ ਹੈ ਕਿ ਜਿਹੜੇ ਮਾਈਨੋਰਿਟੀਜ਼ ਦੇ ਵੋਟਰਸ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਡਰਾਉਣ ਦੀ ਕੋਸ਼ਿਸ਼ ਵੀ ਚੱਲ ਰਹੀ ਹੈ। ਤੇ ਮਮਤਾ ਬੈਨਰਜੀ ਹਾਲਾਂਕਿ ਬਹੁਤ ਦਲੇਰ ਔਰਤ ਨੇ, ਬਹੁਤ ਦਲੇਰ ਆਗੂ ਨੇ, ਉਹ ਮੈਨੂੰ ਲੱਗਦਾ ਗਾ ਕਿ ਸਾਰੇ ਕਾਸੇ ਦੇ ਉਲਟ ਖੜੇ ਹੋਣਗੇ ਤੇ ਲੜ ਵੀ ਰਹੇ ਨੇ। ਦੇਖਦੇ ਹਾਂ ਕਿ ਜਿਹੜਾ ਅਗਲੇ ਅਗਲੇ ਸਾਲ ਦੋ ਹਜ਼ਾਰ ਛੱਬੀ 'ਚ ਉੱਥੇ ਚੋਣ ਹੋਣ ਜਾ ਰਿਹਾ ਹੈਗਾ। ਪਿਛਲਾ ਜਿਹੜਾ ਚੋਣ ਸੀਗਾ ਉਹ ਕਿਸਾਨ ਚਲਦੇ ਕਿਸਾਨ ਅੰਦੋਲਨ ਦੌਰਾਨ ਹੋਇਆ ਸੀਗਾ ਤੇ ਕਿਸਾਨ ਅੰਦੋਲਨ ਦੇ ਆਗੂ ਵੀ ਬਥੇਰੇ ਦੋ ਹਜ਼ਾਰ ਇੱਕੀ 'ਚ ਜਾ ਕੇ ਪੱਛਮ ਬੰਗਾਲ 'ਚ ਬੀਜੇਪੀ ਦੇ ਉਲਟ ਕੈਂਪੇਨ ਕਰਕੇ ਆਏ ਸੀ ਤੇ ਪੰਜਾਬ ਦੇ ਕਿਸਾਨਾਂ ਨੂੰ ਪੱਛਮ ਬੰਗਾਲ 'ਚ ਬਹੁਤ ਜ਼ਿਆਦਾ ਸਨਮਾਨ ਦਿੱਤਾ ਗਿਆ ਸੀਗਾ, ਕਿਉਂਕਿ ਉਸ ਟਾਈਮ ਦਿੱਲੀ ਦੀ ਬਰੂਹਾਂ ਤੇ ਜਿਹੜੇ ਪੰਜਾਬ ਦੇ ਕਿਸਾਨ ਸੀਗੇ ਉਹ ਲੜ ਰਹੇ ਸੀ ਮੋਦੀ ਹਕੂਮਤ ਦੇ ਖਿਲਾਫ ਤੇ ਪੰਜਾਬ ਦੇ ਕਿਸਾਨ ਪੱਛਮ ਬੰਗਾਲ 'ਚ ਬੀਜੇਪੀ ਦੇ ਉਲਟ ਲੜਨ ਵਾਲੇ ਸਿੰਬਲ ਸੀਗੇ। ਤੇ ਇਸ ਵਾਰ ਦੇਖਦੇ ਹਾਂ ਕਿ ਛੱਬੀ 'ਚ ਕੀ ਬਣਦਾ ਗਾ, ਕਿ ਦੁਬਾਰੇ ਪੰਜਾਬ ਦੇ ਕਿਸਾਨ ਪੱਛਮ ਬੰਗਾਲ ਜਾਣਗੇ, ਮਮਤਾ ਬੈਨਰਜੀ ਦੀ ਕਹਿ ਲਓ ਜਾਂ ਫਿਰ ਬੀਜੇਪੀ ਦੇ ਉਲਟ ਪ੍ਰਚਾਰ ਕਰਨਗੇ ਜਾਂ ਨਹੀਂ ਕਰਨਗੇ, ਉਹ ਤਾਂ ਅੱਗੇ ਮਤਲਬ ਆਪਾਂ ਨੂੰ ਪਤਾ ਲੱਗੂਗਾ। ਪਰ ਇਹ ਗੱਲ ਪੱਕੀ ਹੈ ਕਿ ਮਮਤਾ ਬੈਨਰਜੀ ਇੱਕ ਟਫੈਸਟ ਫਾਈਟ ਦੇਣਗੇ ਬੀਜੇਪੀ ਨੂੰ, ਮਤਲਬ ਉਹਨਾਂ ਬੀਜੇਪੀ ਵਾਸਤੇ ਇੰਨਾ ਸੌਖਾ ਨਹੀਂ ਹੈ ਬੰਗਾਲ ਜਿੱਤਣਾ।
ਜੀ, ਇਸ ਤੋਂ ਅਗਲੀ ਆਪਾਂ ਗੱਲ ਕਰਦੇ ਹਾਂ ਤਾਂ ਚੰਦੇ ਦੀ ਗੱਲ ਕਰਦੇ ਹਾਂ। ਭਾਜਪਾ ਨੂੰ ਨੀਅਰ ਅਬਾਊਟ ਇੱਕ ਹਜ਼ਾਰ ਕਰੋੜ ਰੁਪਈਏ ਦਾ ਚੰਦਾ ਮਿਲਿਆ ਹੈ, ਨੌ ਸੌ ਉਣਾਹਠ ਕਰੋੜ ਰੁਪਈਆ। ਕਾਂਗਰਸ ਨੂੰ ਤਿੰਨ ਸੌ ਤੇਰਾਂ ਕਰੋੜ ਰੁਪਏ ਦਾ ਚੰਦਾ ਮਿਲਿਆ ਹੈ। ਪਰ ਇਹ ਸਾਰੇ 'ਚ ਖਾਸ ਗੱਲ ਇਹ ਹੈ ਕਿ ਟਾਟਾ ਗਰੁੱਪ ਦੇ ਟਰਸਟ ਨੇ ਦਸ ਪਾਰਟੀਆਂ ਨੂੰ ਨੌ ਸੌ ਚੌਦਾਂ ਕਰੋੜ ਰੁਪਈਏ ਦਿੱਤੇ ਨੇ, ਵੱਡਾ ਹਿੱਸਾ ਬੀਜੇਪੀ ਨੂੰ ਦਿੱਤਾ ਹੈ। ਟਾਟਾ ਗਰੁੱਪ ਕੁਝ ਨਵਾਂ ਸ਼ੁਰੂ ਕਰਨ ਜਾ ਰਿਹਾ ਹੈ ਜੀ ਇਹਨਾਂ ਸੰਕੇਤਾਂ ਦੇ ਹਿਸਾਬ ਨਾਲ?
ਨਾ ਨਾ, ਇਹ ਨਵਾਂ ਕੁਛ ਨਹੀਂ ਸ਼ੁਰੂ ਕੀਤਾ ਜਾ ਰਿਹਾ। ਮੈਂ ਤਾਂ ਕਈ ਵਾਰ ਜਿਵੇਂ ਜਦੋਂ ਇਹ ਇਲੈਕਟੋਰਲ ਬੌਂਡਸ ਵਾਲੀ ਲਿਸਟ ਪੜ੍ਹਦਾ ਗਾ, ਉਦੋਂ ਦੇਖਦਾ ਗਾ ਕਿ ਕਿਵੇਂ ਜਿਹੜੇ ਦੇਸ਼ ਦੇ ਕਾਰਪੋਰੇਟ ਘਰਾਣੇ ਨੇ ਉਹ ਪੈਸੇ ਸਾਰੀਆਂ ਪਾਰਟੀਆਂ ਨੂੰ ਵੰਡਦੇ ਨੇ। ਉਹ ਪੈਸੇ ਬੀਜੇਪੀ ਨੂੰ ਵੀ ਦਿੰਦੇ ਨੇ, ਮਾੜੇ ਮੋਟੇ ਪੈਸੇ ਉਹ ਕਾਂਗਰਸ ਨੂੰ ਵੀ ਦਿੰਦੇ ਨੇ ਤੇ ਛੋਟੀਆਂ ਛੋਟੀਆਂ ਪਾਰਟੀਆਂ ਨੂੰ ਵੀ ਦੇ ਦਿੰਦੇ ਨੇ, ਚਾਹੇ ਇੱਕ ਤ੍ਰਿਣਮੂਲ ਕਾਂਗਰਸ ਹੋਵੇ ਜਾਂ ਹੋਰ ਦੂਜੀ ਪਾਰਟੀਆਂ ਹੋਣ। ਇਹਦੇ 'ਚ ਦੇਖਣ ਨੂੰ ਮਿਲ ਰਿਹਾ ਸੀਗਾ ਕਿ ਸਾਰੇ ਜਿਹੜੇ ਬੀਜੇਪੀ, ਕਾਂਗਰਸ, ਤ੍ਰਿਣਮੂਲ ਕਾਂਗਰਸ, ਹੋਰ ਜਿਹੜੇ ਅਕਾਲੀ ਦਲ, ਕੋਈ ਇੱਦਾਂ ਦੀ ਪਾਰਟੀ ਨਹੀਂ ਜਿਹਨੂੰ ਇਹ ਕਾਰਪੋਰੇਟ ਹਾਊਸਿਸ ਪੈਸੇ ਨਾ ਦਿੰਦੇ ਹੋਣ, ਸਾਰਿਆਂ ਨੂੰ ਦੇ ਦਿੰਦੇ ਨੇ। ਤੇ ਹਾਂ, ਇਸੇ 'ਤੇ ਤੁਸੀਂ ਡਿਬੇਟ ਕਰ ਸਕਦੇ ਹੋ ਕਿ ਵੱਡਾ ਅਮਾਊਂਟ ਇਹ ਬੀਜੇਪੀ ਨੂੰ ਦਿੰਦੇ ਨੇ ਤੇ ਮਾੜਾ ਮੋਟਾ ਅਮਾਊਂਟ ਇਹ ਕਾਂਗਰਸ ਨੂੰ ਤੇ ਹੋਰ ਦੂਜੀਆਂ ਪਾਰਟੀਆਂ ਨੂੰ ਦੇ ਦਿੰਦੇ ਨੇ। ਯਾਨੀ ਕਿ ਉਹਨਾਂ ਦੀ ਪਾਲਿਸੀ ਬਹੁਤ ਸਾਫ਼ ਹੈ, ਯਾਰ ਸਾਡੇ ਤੋਂ ਪੈਸੇ ਚੱਕੋ, ਸਾਨੂੰ ਤੰਗ ਨਾ ਕਰੋ, ਸਾਨੂੰ ਬਿਜ਼ਨਸ ਕਰਨ ਦਿਓ ਤੇ ਸਾਨੂੰ ਪੈਸੇ ਕਮਾਉਣ ਦਿਓ। ਜਿਹੜੀ ਲੁੱਟ ਹੋ ਰਹੀ ਹੈ ਉਹਦੇ 'ਚ ਥੋੜ੍ਹਾ ਬਹੁਤ ਹਿੱਸਾ ਅਸੀਂ ਤੁਹਾਨੂੰ ਵੀ ਦੇ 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 ਦਿਆਂਗੇ, ਪਰ ਇਹ ਲੁੱਟ ਜਾਰੀ ਰੱਖਣ ਦਿਓ। ਤਾਂ ਇਹ ਜਿਹੜਾ ਕਾਰਪੋਰੇਟ ਦਾ ਜਿਹੜਾ ਗੱਠਜੋੜ ਹੈ ਪੋਲੀਟੀਸ਼ੀਅਨਸ ਨਾਲ, ਉਹ ਇੰਡੀਆ 'ਚ ਖਾਸਾ ਵਿਜ਼ੂਅਲ ਹੈਗਾ। ਉਹਨੂੰ ਕਈ ਲੈਵਲ 'ਤੇ ਚੈਲੰਜ ਵੀ ਕੀਤਾ ਜਾਂਦਾ ਗਾ। ਆਪਾਂ ਨੂੰ ਪਤਾ ਕਿ ਕਿਸਾਨਾਂ ਨੇ ਚੈਲੰਜ ਕੀਤਾ ਸੀ ਜਦੋਂ ਕਿਹਾ ਕਿ ਹਮ ਦੋ ਹਮਾਰੇ ਦੋ, ਕਿਸਾਨਾਂ ਨੇ ਨਾਅਰਾ ਦਿੱਤਾ ਸੀਗਾ ਕਿ ਅਮਿਤ ਸ਼ਾਹ ਤੇ ਅਮਿਤ ਜਿਹੜੇ ਨਰਿੰਦਰ ਮੋਦੀ ਹੈ, ਉਹ ਹਮ ਦੋ ਹਮਾਰੇ ਦੋ, ਅਡਾਨੀ ਅਤੇ ਅੰਬਾਨੀ ਸਾਡੇ ਦੋ, ਤਾਂ ਉਹ ਸੀਗਾ। ਪਰ ਇਹ ਜਦੋਂ ਕਾਰਪੋਰੇਟਸ ਦੀ ਲਿਸਟ ਦੇਖੋਗੇ ਤਾਂ ਉਹਦੇ 'ਚ ਟਾਟਾ ਤੋਂ ਲੈ ਕੇ ਹੋਰ ਆਦਿੱਤਿਆ ਬਿਰਲਾ ਗਰੁੱਪ, ਹੋਰ ਜਿੰਨੇ ਵੀ ਇਹਦੇ 'ਚ ਤੁਹਾਨੂੰ ਮਿਲਣਗੇ, ਮਾਈਨਿੰਗ ਵਾਲੇ, ਸਾਰੇ ਕਿਸਮ ਦੇ ਕਾਰਪੋਰੇਟ ਇਹਦੇ 'ਚ ਸ਼ਾਮਿਲ ਮਿਲਣਗੇ ਜਿਹੜੇ ਸਾਰੇ ਪਾਰਟੀਆਂ ਨੂੰ ਫੰਡਿੰਗ ਦੇ ਰਹੇ ਨੇ।
ਜੀ, ਅਗਲੀ ਖਬਰ ਦੇ ਵੱਲ ਆਪਾਂ ਜੇਕਰ ਵਧੀਏ ਤਾਂ ਉਧਰ ਪੰਜਾਬ ਪੁਲਿਸ ਦੀ ਇੱਕ ਕਥਿਤ ਆਡੀਓ ਵਾਇਰਲ ਹੋ ਰਹੀ ਹੈ। ਸੁਖਬੀਰ badal ਹੋਣੀ ਇਸ ਨੂੰ ਆਪਣੇ ਸਾਰੇ ਪਲੇਟਫਾਰਮਸ ਦੇ ਉੱਪਰ ਪੋਸਟ ਕੀਤਾ ਸੀ ਜੀ। ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਇਸ 'ਚ ਸੁਰੱਖਿਆ ਕਿਵੇਂ ਕਰਨੀ ਹੈ, ਪੇਪਰ ਕਿਵੇਂ ਖੋਹਣੇ ਨੇ, ਕੀ ਕਰਨਾ, ਕਿੱਦਾਂ ਕਰਨਾ, ਇਹ ਸਾਰੀ ਜਾਣਕਾਰੀ ਉਸ ਦੇ ਵਿੱਚ ਇੱਕ ਕਾਲ ਕਾਨਫਰੰਸ ਲੱਗੀ ਹੋਈ ਦਿੱਤੀ ਜਾ ਰਹੀ ਸੀ। ਪੁਲਿਸ ਦਾ ਦਾਅਵਾ ਵੀ ਇਸ ਤੋਂ ਬਾਅਦ ਸਾਹਮਣੇ ਆ ਗਿਆ, ਪਟਿਆਲਾ ਪੁਲਿਸ ਦਾ, ਵੀ ਭਾਈ ਇਹ ਤਾਂ ਏ ਆਈ ਜਨਰੇਟਡ ਹੈ, ਅਸੀਂ ਜਲਦੀ ਗ੍ਰਿਫਤਾਰੀ ਕਰ ਲਾਂਗੇ ਜਿਹਨੇ ਇਹ ਕੰਮ ਕੀਤਾ, ਜਿਹਨੇ ਇਹ ਬਣਾਈ ਹੈ। ਪਰ ਕੀ ਜਾਪਦਾ ਜੀ, ਜਿਸ ਨੇ ਜਾਨ ਮਾਲ ਦੀ ਰਾਖੀ ਕਰਨੀ, ਲੋਕਾਂ ਨੂੰ ਸੁਰੱਖਿਆ ਪ੍ਰੋਵਾਈਡ ਕਰਾਉਣੀ ਹੈ ਕਿ ਉਹ ਆਜ਼ਾਦੀ ਦੇ ਨਾਲ ਆਪਣੀ ਵਿਚਰ ਸਕਣ, ਕੰਮ ਕਰ ਸਕਣ, ਉਹ ਪੁਲਿਸ ਆਪ ਅੱਗੇ ਹੋ ਕੇ ਮਦਦ ਕਰ ਰਹੀ ਹੈ ਪਾਰਟੀਆਂ ਦੀ?
ਦੇਖੋ, ਇੱਕ ਐਸਐਸਪੀ ਨੇ ਵਰੁਣ ਸ਼ਰਮਾ ਪਟਿਆਲੇ ਦੇ, ਉਹ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਕਿ ਉਹ ਲਗਾਤਾਰ ਬਹੁਤ ਜ਼ਿਆਦਾ ਪ੍ਰੋ ਆਮ ਆਦਮੀ ਪਾਰਟੀ ਚੱਲ ਰਹੇ ਨੇ। ਉਹਨੂੰ ਉਹਨਾਂ ਨੂੰ ਲੈ ਕੇ ਲਗਾਤਾਰ ਸੁਖਬੀਰ badal ਵੋਕਲ ਰਹਿੰਦੇ ਨੇ। ਉਹਨਾਂ ਦੀ ਹੀ ਇਹ ਜਿਹੜੀ ਆਡੀਓ ਸ਼ੇਅਰ ਕੀਤੀ ਗਈ ਹੈਗੀ ਆ, ਉਹ ਅੱਡ ਅੱਡ ਡੀਐਸਪੀਜ਼ ਨੂੰ ਕਹਿ ਰਹੇ ਨੇ, ਹੁਕਮ ਦਿੰਦੇ ਸੁਣਾਈ ਦੇ ਰਹੇ ਨੇ ਕਿ ਜੋ ਧੱਕਾ ਹੋ ਸਕਦਾ ਗਾ ਉਹ ਕਰੋ, ਘਰਾਂ 'ਚ ਪਿੰਡਾਂ 'ਚ ਜਾਓ ਤੇ ਜੋ ਕਰਨਾ ਕਰੋ। ਤੇ ਉਹਦੇ 'ਚ ਸਿਕਿਉਰਿਟੀ ਅਰੇਂਜਮੈਂਟਸ ਤੋਂ ਲੈ ਕੇ ਹੋਰ ਵਿਰੋਧੀ ਜਿਹੜੇ ਉਮੀਦਵਾਰ ਨੇ ਇਸ ਟਾਈਮ ਜਿਹੜੇ ਚੋਣਾਂ ਲੜ ਰਹੇ ਨੇ ਉਹਨਾਂ ਦੇ ਨਾਲ ਧੱਕੇਸ਼ਾਹੀ, ਸਾਰੀ ਪਲਾਨ ਪਲਾਨਿੰਗ ਬਾਰੇ ਗੱਲ ਬਾਹਰ ਆਈ ਹੈ। ਉਹਨੂੰ ਪੰਜਾਬ ਪੁਲਿਸ ਨੇ ਇਹ ਕਿਹਾ ਹੈਗਾ ਕਿ ਇਹ ਵੀਡੀਓ ਫੇਕ ਹੈ ਤੇ ਏ ਆਈ ਨਾਲ ਜਨਰੇਟਿਡ ਹੈ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈਗਾ ਤੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਹਾਲਾਂਕਿ ਸੁਖਬੀਰ badal ਦਾ ਉਸ ਤੋਂ ਬਾਅਦ ਤਾਂ ਕੋਈ ਜਵਾਬ ਨਹੀਂ ਆਇਆ, ਪਰ ਜਿਹੜੇ ਬੀਜੇਪੀ ਦੇ ਸੁਨੀਲ ਜਾਖੜ ਨੇ ਉਹਨਾਂ ਨੂੰ ਵੀ ਸੁਖਬੀਰ badal ਨੂੰ ਬੈਕ ਕੀਤਾ ਹੈ। ਤੇ ਇਹਦੇ 'ਚ ਇਹ ਜਿਹੜੀ ਵੀਡੀਓ 'ਚ ਆਡੀਓ 'ਚ ਜਿਹੜੀ ਵਾਇਰਲ ਗੱਲਬਾਤ ਹੈ ਆਪਾਂ ਨੂੰ ਉਹ ਉਹ ਵੀ ਸੁਣਨ 'ਚ ਮਿਲ ਰਿਹਾ ਹੈਗਾ। ਇੱਕ ਅਧਿਕਾਰੀ ਕਹਿ ਰਿਹਾ ਹੈਗਾ ਕਿ ਅਕਾਲੀ ਜਿੱਥੇ ਵੀ ਮਿਲਣ ਉਹਨਾਂ ਦਾ ਜਿਹੜਾ ਨੋਮੀਨੇਸ਼ਨ ਉਹਨੂੰ ਪਾੜੋ। ਤੇ ਹੋਰ ਦੂਜੀ ਗੱਲ ਵੀ ਹੈ ਜਿਹਦੇ 'ਚ ਡੀਆਈਜੀ, ਡੀਸੀ, ਪੁਲਿਸ ਆਬਜ਼ਰਵਰਸ ਦੀ ਗੱਲ ਹੈ ਤੇ ਹੋਰ ਵੀ ਮਤਲਬ ਇਹਦੇ 'ਚ ਸਰਕਾਰ ਦੀ ਵੀ ਗੱਲ, ਬਹੁਤ ਸਾਰੀਆਂ ਗੱਲਾਂ ਨੇ। ਅਕਾਲੀ ਦਲ ਦੇ ਜਿਹੜੇ ਸਪੋਕਸਮੈਨ ਹੈਗੇ ਆ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਦੇ ਖਿਲਾਫ ਹਾਈ ਕੋਰਟ 'ਚ ਪਟੀਸ਼ਨ ਕਰਾਂਗੇ ਤੇ ਪਟੀਸ਼ਨ 'ਚ ਇਸ ਜਿਹੜਾ ਆਈਪੀਐਸ ਇਹ ਇਹ ਜਿਹੜੇ ਆਈਪੀਐਸ ਨੇ ਵਰੁਣ ਸ਼ਰਮਾ ਜੋ ਕੁਝ ਕਰ ਰਹੇ ਨੇ ਉਹਨਾਂ ਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਦੇਖਦੇ ਹਾਂ ਬਣਦਾ ਕੀ ਹੈ, ਪਰ ਇਸ ਆਡੀਓ ਨੇ ਕਿਤੇ ਨਾ ਕਿਤੇ ਸਾਰੀ ਅਫਸਰਸ਼ਾਹੀ ਨੂੰ ਹਿਲਾ ਰੱਖਿਆ ਗਾ। ਅਸੀਂ ਦੇਖ ਰਹੇ ਸੀਗੇ ਕਿ ਸਾਰੇ ਜਿਹੜੇ ਪੁਲਿਸ ਦੇ ਆਈਪੀਐਸ ਨੇ ਉਹ ਭੱਜੇ ਫਿਰ ਰਹੇ ਨੇ।
ਹੂੰ ਜੀ, ਇਹ ਵੀਡੀਓ ਨੂੰ ਬੇਸ਼ ਸੌਰੀ ਆਡੀਓ ਨੂੰ ਬੇਸ਼ੱਕ ਪੁਲਿਸ ਦੱਸ ਰਹੀ ਹੈ ਕਿ ਏ ਆਈ ਜਨਰੇਟਡ ਹੈ, ਪਰ ਫਿਰ ਵੀ ਇਸ 'ਤੇ ਅਮਲ ਬਹੁਤ ਲੋਕਾਂ ਨੇ ਕੀਤਾ ਹੈ। ਬਹੁਤ ਜਗ੍ਹਾ ਤੋਂ ਖਬਰਾਂ ਆਈਆਂ ਨੇ ਪੱਗਾਂ ਲੱਥਣ ਦੀਆਂ, ਇੱਥੋਂ ਤੱਕ ਕਿ ਐਮ ਐਲ ਏ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਵੀ ਪੱਗਾਂ 'ਚ ਕਿਹੜੀਆਂ ਕਿੱਲਾਂ ਲੱਗੀਆਂ ਹੁੰਦੀਆਂ ਨੇ, ਇਹ ਵੱਜਦੀਆਂ ਨਹੀਂ ਲਹਿੰਦੀਆਂ ਵੀ ਨੇ। ਬੜੀ ਸ਼ਰਮ ਦੀ ਗੱਲ ਹੈ ਕਿ ਉਸ ਵਿਅਕਤੀ ਨੇ ਖੁਦ ਆਪ ਸਿਰ 'ਤੇ ਪੱਗ ਬੰਨ੍ਹੀ ਹੋਈ ਹੈ ਜਿਹੜਾ ਇਹ ਗੱਲ ਕਹਿ ਰਿਹਾ। ਉੱਥੇ ਪਟਿਆਲੇ ਦੀਆਂ, ਘਨੌਰ ਦੀਆਂ ਤਸਵੀਰਾਂ ਸਾਹਮਣੇ ਆਈਆਂ, ਤੁਰੀ ਜਾਂਦੀ ਬੀਬੀ ਦੇ ਕੋਲੋਂ ਪੇਪਰ ਖੋਹ ਕੇ ਭੱਜਦਾ ਹੋਇਆ ਵਿਅਕਤੀ, ਕਿਤੇ ਕੁਝ ਤੇ ਕਿਤੇ ਕੁਝ। ਪਾਵਰ ਦੀ ਲਾਲਸਾ ਕੀ ਕੁਝ ਕਰਾਉਂਦੀ ਹੈ ਤੇ ਪਾਵਰ 'ਚ ਬੈਠੇ ਹੋਏ ਵਿਅਕਤੀ ਕੀ ਕੁਝ ਕਰਦੇ ਨੇ, ਉਸ ਦੀ ਨੰਗੀ ਚਿੱਟੀ ਤਸਵੀਰ ਅੱਜ ਦੇਖਣ ਨੂੰ ਮਿਲੀ ਹੈ। ਇੱਕ ਦੂਜੇ ਨੂੰ ਗਾਲਾਂ ਕੱਢਣੀਆਂ, ਪਾ ਪੇਪਰ ਭਰਦੇ ਜਾਂਦੇ ਵਿਅਕਤੀਆਂ ਨੂੰ ਤੰਗ ਕਰਨਾ, ਪਰੇਸ਼ਾਨ ਕਰਨਾ, ਪੁਲਿਸ ਦੀ ਦੁਰਵਰਤੋਂ ਕਰਨੀ, ਇਹ ਉਹ ਸਵਰਾਜ ਵਾਲੀ ਪਾਰਟੀ ਹੈ, ਜਨ ਸਵਰਾਜ ਵਾਲੀ। ਇਹ ਜਿਹੜਾ ਗੱਲਾਂ ਕਰਦੇ ਸੀ ਵੀ ਅਸੀਂ ਉਹ ਇਹ ਉਹ ਚੀਜ਼ਾਂ ਲਿਆਉਣੀਆਂ ਨੇ। ਅਤੇ ਅੱਗੇ ਇਸ ਤੋਂ ਚੱਲੀਏ ਤਾਂ ਅੰਮ੍ਰਿਤਸਰ ਦੇ ਵਿੱਚ ਕੋਰਟ 'ਚ ਅੰਮ੍ਰਿਤਪਾਲ ਦੇ ਦੋ ਕਰੀਬੀ ਪੇਸ਼ ਹੋਏ ਨੇ ਜੀ।
ਹਾਂਜੀ, ਉਹਨਾਂ ਦੇ ਦੋ ਸਾਥੀ ਪਪਲਪ੍ਰੀਤ ਸਿੰਘ ਅਤੇ ਕੁਲਵੰਤ ਸਿੰਘ ਰਾਓਕੇ ਨੂੰ ਅਜਨਾਲਾ ਅਦਾਲਤ 'ਚ ਪੇਸ਼ ਕੀਤਾ ਗਿਆ ਹੈਗਾ ਤੇ ਪਪਲਪ੍ਰੀਤ ਸਿੰਘ ਅਤੇ ਕੁਲਵੰਤ ਸਿੰਘ ਰਾਓਕੇ ਦੋਵੇਂ ਆਪਾਂ ਨੂੰ ਪਤਾ ਕਿ ਸਾਲ ਦੋ ਹਜ਼ਾਰ ਤੇਈ 'ਚ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਸੀ ਅੰਮ੍ਰਿਤਪਾਲ ਦੇ ਖਿਲਾਫ, ਉਹਦੇ ਨਾਲ ਉਹਨਾਂ ਦਾ ਸੰਬੰਧ ਦੱਸਿਆ ਜਾ ਰਿਹਾ ਹੈਗਾ। ਵਰਿੰਦਰ ਸਿੰਘ ਦੀ ਸ਼ਿਕਾਇਤ ਤੇ ਅਗਵਾਈ ਅਗਵਾ ਕਰਨ ਅਤੇ ਮਾਰਪੀਟ ਦਾ ਜਿਹੜਾ ਮਾਮਲਾ ਹੈਗਾ, ਕੁੱਟਮਾਰ ਦਾ ਉਹ ਮਾਮਲਾ ਹੈ, ਉਹਦੇ 'ਚ ਪ੍ਰੋਡਕਸ਼ਨ ਵਾਰੰਟ ਤੇ ਅਦਾਲਤ 'ਚ ਲੈ ਕੇ ਆਇਆ ਗਿਆ ਸੀਗਾ। ਦੋਵੇਂ ਆਰੋਪੀ ਪਹਿਲਾਂ ਵੀ ਕਿਸੇ ਹੋਰ ਦੂਜੇ ਮਾਮਲਿਆਂ 'ਚ ਜੇਲ੍ਹ 'ਚ ਸੀਗੇ। ਪੁਲਿਸ ਨੇ ਦੋਵਾਂ ਦਾ ਪੰਜ ਦਿਨਾਂ ਵਾਸਤੇ ਰਿਮਾਂਡ ਮੰਗਿਆ ਹੈਗਾ, ਲੇਕਿਨ ਜਿਹੜਾ ਦੋ ਦਿਨ ਦਾ ਰਿਮਾਂਡ ਅਦਾਲਤ ਵੱਲੋਂ ਮਨਜ਼ੂਰ ਕੀਤਾ ਗਿਆ ਹੈਗਾ। ਉਹਦੇ 'ਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਫੋਨਾਂ ਦੀ ਜਿਹੜੀ ਇਨਵੈਸਟੀਗੇਸ਼ਨ ਵੀ ਕੀਤੀ ਜਾਊਗੀ ਤੇ ਪੁੱਛਗਿੱਛ ਵੀ ਕੀਤੀ ਜਾਊਗੀ। ਇਹਦੇ 'ਚ ਇਹੀ ਹੈ ਕਿ ਜਿਹੜੇ ਇਹਨਾਂ ਦੇ ਪੱਪਲਪ੍ਰੀਤ ਹੋਣਾ ਦੇ ਜਿਹੜੇ ਐਡਵੋਕੇਟ ਨੇ ਤੇ ਉਹਨਾਂ ਨੇ ਕਿਹਾ ਹੈਗਾ ਕਿ ਜਾਣ ਬੁੱਝ ਕੇ ਇਸ ਕੇਸ ਨੂੰ ਲੰਬਾ ਖਿੱਚਿਆ ਜਾ ਰਿਹਾ ਹੈਗਾ ਤਾਂ ਕਿ ਜਿਹੜੇ ਇਸ ਮਾਮਲੇ 'ਚ ਜਿਹੜੇ ਗ੍ਰਿਫਤਾਰ ਲੋਕ ਨੇ, ਬਾਰਾਂ ਲੋਕ ਇਹਨਾਂ ਨੇ ਗ੍ਰਿਫਤਾਰ ਕਰ ਰੱਖੇ ਨੇ, ਉਹਨਾਂ ਨੂੰ ਲਗਾਤਾਰ ਜੇਲ੍ਹ 'ਚ ਰੱਖਿਆ ਜਾ ਸਕੇ। ਉਹਨਾਂ ਦੇ ਐਡਵੋਕੇਟ ਨੇ ਇਹ ਵੀ ਜ਼ਿਕਰ ਕੀਤਾ ਕਿ ਬਾਰਾਂ ਲੋਕਾਂ ਦੀ ਗ੍ਰਿਫਤਾਰੀ ਭਾਵੇਂ ਕੀਤੀ ਗਈ ਹੋਵੇ, ਲੇਕਿਨ ਪੁਲਿਸ ਕੋਲ ਕੋਈ ਠੋਸ ਰਿਕਵਰੀ ਨਹੀਂ ਹੈ ਨਾ, ਸਿਰਫ ਇਸ ਮੁਕੱਦਮੇ ਨੂੰ ਲਮਕਾਉਣ ਵਾਸਤੇ ਇਹਨੂੰ ਖੜਿਆ ਕੀਤਾ ਜਾ ਰਿਹਾ ਹੈਗਾ। ਤੇ ਹੋਰ ਦੇਖਦੇ ਹਾਂ ਕਿ ਇਹਦੇ 'ਚ ਮੋਬਾਈਲ ਅਤੇ ਜਿਹੜੇ ਹੋਰ ਪੁਲਿਸ ਜਿਹੜੀ ਗੱਲ ਕਹਿ ਰਹੀ ਹੈ ਰਿਮਾਂਡ ਤੇ ਅਸੀਂ ਇਹ ਆਹ ਲਿਆਵਾਂਗੇ, ਕੱਢ ਲਿਆਵਾਂਗੇ, ਉਹ ਕੱਢ ਲਿਆਵਾਂਗੇ, ਦੇਖਦੇ ਹਾਂ ਕਿ ਕੀ ਨਿਕਲਦਾ ਗਾ। ਪਰ ਜਿਹੜੇ ਮੈਨੂੰ ਜਿਹੜਾ ਐਡਵੋਕੇਟ ਇਹਨਾਂ ਦਾ ਹੈਗਾ ਉਹਦੀ ਗੱਲ 'ਚ ਦਮ ਲੱਗਦਾ ਗਾ ਕਿ ਹਜੇ ਤੱਕ ਪੁਲਿਸ ਕੋਲ ਕੋਈ ਉਸ ਕਿਸਮ ਦਾ ਠੋਸ ਆਪਾਂ ਕਹਿ ਲਈਏ ਕਿ ਸਬੂਤ ਹੱਥ ਪੁਲਿਸ ਦੇ ਹੱਥ ਨਹੀਂ ਹੈ।
ਹੂੰ ਜੀ, ਉਧਰ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਵੀ ਦੇ ਪੂਰੇ ਦੇਸ਼ ਦੇ ਮੁਕਾਬਲੇ ਪੰਜਾਬ 'ਚ ਮਨੁੱਖੀ ਤਸਕਰੀ ਦੇ ਕੇਸ ਸਭ ਤੋਂ ਵੱਧ ਨੇ।
ਹਾਂਜੀ, ਇਸ ਨੂੰ ਲੈ ਕੇ ਅੱਜ ਆਪਾਂ ਕਹਿ ਲਈਏ ਕਿ ਜਿਹੜੀ ਇੰਡੀਆ ਦੀ ਪਾਰਲੀਮੈਂਟ ਰਾਜ ਸਭਾ ਦੇ ਵਿੱਚ ਇਸ ਨੂੰ ਲੈ ਕੇ ਚਰਚਾ ਹੋਈ ਹੈ ਤੇ ਇਸ ਜਦੋਂ ਚਰਚਾ ਛਿੜੀ ਉਦੋਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਜਿਹੜੇ ਮਾਨਵ ਤਸਕਰੀ ਦੇ ਮਾਮਲੇ ਨੇ, ਵਿਦੇਸ਼ ਜਿਹੜੇ ਰਾਜ ਵਿਦੇਸ਼ ਰਾਜ ਮੰਤਰੀ ਨੇ ਰਾਜ ਸਭਾ 'ਚ ਐਸ ਐਸ ਜੈਸ਼ੰਕਰ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਿਹੜੇ ਤਕਰੀਬਨ ਅਠਵੰਜਾ ਗੈਰ ਕਾਨੂੰਨੀ ਟਰੈਵਲ ਏਜੰਟਾਂ ਦੇ ਉਲਟ ਪੱਚੀ ਐਫ ਆਈ ਆਰ ਦਰਜ ਨੇ, ਜਿਹਦੇ 'ਚ ਸੋਲਾਂ ਸੋਲਾਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ, ਐਕਿਊਜ਼ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਇਹ ਵੀ ਦੱਸਿਆ ਕਿ ਮਤਲਬ ਹਰਿਆਣੇ 'ਚ ਤੇਈ ਸੌ ਪੱਚੀ ਮਾਮਲੇ ਦਰਜ ਕੀਤੇ ਗਏ, ਜਿਹਦੇ 'ਚ ਚੁਤਾਲੀ ਐਫ ਆਈ ਆਰਾਂ ਦਰਜ ਹੋਈਆਂ ਤੇ ਸਤਾਈ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈਗਾ। ਗੁਜਰਾਤ ਤੋਂ ਵੀ ਇੱਕ ਵੱਡੇ ਟ੍ਰੈਫਿਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ। ਬੇਸਿਕਲੀ ਜਿਹੜੇ ਹਰਸਿਮਰਤ kaur ਨੇ ਇਹ ਗੱਲ ਪੁੱਛੀ ਸੀਗੀ ਤੇ ਕਿ ਡਰੱਗ ਤਸਕਰੀ ਅਤੇ ਮਾਨਵ ਤਸਕਰੀ ਨੂੰ ਲੇਖਣ ਰੋਕਣ ਵਾਸਤੇ ਕਿਸ ਕਿਸਮ ਦੇ ਪ੍ਰਭਾਵ, ਕਿਸ ਕਿਸ ਕਿਸਮ ਦੇ ਜਿਹੜੇ ਸਟੈਪ ਹੈਗੇ ਉਹ ਚੁੱਕੇ ਜਾ ਰਹੇ ਨੇ ਸਟੇਟ ਵੱਲੋਂ, ਉਹਨੂੰ ਲੈ ਕੇ ਇਹ ਆਪਾਂ ਕਹਿ ਲਈਏ ਕਿ ਜਵਾਬ ਦਿੱਤਾ ਗਿਆ ਸੀਗਾ। ਐਨ ਆਈ ਏ ਨੇ ਵੀ ਆਪਣਾ ਐਂਟੀ ਹਿਊਮਨ ਟ੍ਰੈਫਿਕਿੰਗ ਵਿੰਗ ਬਣਾ ਰੱਖਿਆ ਗਾ। ਹਿਊਮਨ ਟ੍ਰੈਫਿਕਿੰਗ ਦਾ ਮਤਲਬ ਇੱਕ ਤਾਂ ਮੈਨੂੰ ਲੱਗਦਾ ਗਾ ਕਿ ਸ਼ਾਇਦ ਇਹ ਜਿਹੜਾ ਇਹ ਗੱਲ ਚੱਲ ਰਹੀ ਹੈਗੀ ਉਹ ਜਿਹੜੇ ਡੋਂਕੀ ਮਾਰਦੇ ਨੇ ਉਹਨਾਂ ਨੂੰ ਲੈ ਕੇ ਵੀ ਹੈ, ਤੇ ਦੂਜਾ ਉਹ ਜਿਹੜਾ ਆਪਾਂ ਕਹਿ ਲਈਏ ਕਿ ਟ੍ਰੈਫਿਕਿੰਗ ਕਰਕੇ, ਹਿਊਮਨ ਟ੍ਰੈਫਿਕਿੰਗ ਕਰਕੇ ਜਿਹੜੇ ਤਸਕਰੀ ਕਰਵਾਈ ਜਾਂਦੀ ਹੈ, ਡਰੱਗਸ ਦਾ ਕੰਮ ਕਰਾਇਆ ਜਾਂਦਾ ਗਾ, ਇਹ ਹਿਊਮਨ ਲੇਬਰ ਕਰਾਈ ਜਾਂਦੀ ਹੈ, ਉਹਦੀ ਵੀ ਗੱਲ ਹੈ। ਮਤਲਬ ਹਜੇ ਇਹ ਸਾਰੇ ਚੀਜ਼ ਨੂੰ ਥੋੜਾ ਦੇਖਣਾ ਪਊਗਾ ਕਿ ਕਿਹੜੇ ਕਿਹੜੇ ਚੀਜ਼ਾਂ ਬਾਰੇ ਗੱਲ ਹੋ ਰਹੀ ਹੈ। ਪਰ ਪੰਜਾਬ 'ਚ ਸਤਾਈ ਕੇਸ ਦਰਜ ਕੀਤੇ ਗਏ ਨੇ ਤੇ ਦੂਜੇ ਨੰਬਰ ਤੇ ਹਰਿਆਣਾ ਹੈਗਾ, ਉੱਥੇ ਪੱਚੀ, ਉੱਥੇ ਆਪਾਂ ਕਹਿ ਲਈਏ ਕਿ ਚੁਤਾਲੀ ਐਫ ਆਈ ਆਰਾਂ ਦਰਜ ਕੀਤੀ ਕੀਤੀਆਂ ਗਈਆਂ ਨੇ।
ਹੂੰ ਜੀ, ਖਬਰਾਂ ਹੋਰ ਵੀ ਨੇ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ ਮਨਦੀਪ ਜੀ, ਬਹੁਤ ਬਹੁਤ ਧੰਨਵਾਦ।